ਲਓ ਵੀ, ਬਹੁਤ ਹੀ ਪਿਆਰੇ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਬਹੁਤ ਹੱਲਾਸ਼ੇਰੀਆਂ ਵੀ ਦਿੰਦੇ ਹੋ। ਅੱਜ ਅਸੀਂ ਤੁਹਾਡੇ ਸਾਹਮਣੇ ਉਹ ਸ਼ਖਸ ਨੂੰ ਪੇਸ਼ ਕਰਨ ਜਾ ਰਹੇ ਹਾਂ ਜਿਹਦਾ ਜਨਮ ਨਗਰ ਪਿੰਡ ਬਦਰਾ ਹੈ, ਪਰ ਉਹ ਹੁਣ ਮੈਂ ਬਦਰਾ ਨਹੀਂ ਕਹਿੰਦਾ, ਹੁਣ ਤਾਂ ਮੈਂ ਧਨੌਲੇ ਹੀ ਕਹੂੰ, ਕਿਉਂਕਿ ਧਨੌਲੇ ਹੀ ਇਹਦਾ ਸਾਰਾ ਪਰਿਵਾਰ ਹੈ ਜਿਹੜਾ ਉਹ ਧਨੌਲੇ ਰਹਿੰਦੇ ਨੇ, ਤਿੰਨੇ ਭਰਾ। ਸੋ ਪੰਜਾਬ ਦਾ ਮਸ਼ਹੂਰ ਵਿਅੰਗਕਾਰ, ਦੇਸ਼ ਦੀਆਂ ਸਰਹੱਦਾਂ ਦਾ ਰਾਖਾ ਅਤੇ ਸਾਊਦੀ ਅਰਬ ਦੇ ਵਿੱਚ ਅੱਠ ਨੌਂ ਸਾਲ ਟਰਾਲਾ ਜਾਂ ਕੋਈ ਹੋਰ ਮਸ਼ੀਨਰੀ ਚਲਾਉਣ ਵਾਲੇ ਸਰਦਾਰ ਦਰਬਾਰਾ ਸਿੰਘ ਜੀ ਫੌਜੀ ਆਪ ਦੇ ਸਾਹਮਣੇ ਰੂਬਰੂ ਕਰਨ ਜਾ ਰਹੇ ਹਾਂ। ਇਹਨਾਂ ਤੋਂ ਸੁਣਾਂਗੇ। ਪਹਿਲਾਂ ਤਾਂ ਸੁਣੋ ਪੰਜ ਚਾਰ ਟੋਟਕੇ, ਮਸ਼ਕੂਲੇ ਲਤੀਫੇ, ਕਿਉਂਕਿ ਅੰਗਰੇਜ਼ੀ ਦੇ ਵਿੱਚ ਜਿਹਨੂੰ ਇੰਟਰੋਡਕਸ਼ਨ ਕਹਿੰਦੇ ਨੇ, ਪੰਜਾਬੀ ਦੇ ਵਿੱਚ ਸਮਝੋ ਜਾਣ ਪਛਾਣ, ਉਹ ਕਰਵਾਉਣ ਜਾ ਰਹੇ ਹਾਂ ਸਰਦਾਰ ਦਰਬਾਰਾ ਸਿੰਘ ਜੀ ਫੌਜੀ, ਪਿੰਡ ਧਨੌਲਾ। ਸੋ ਸੁਣਾਓ ਜੀ ਮਹਾਰਾਜ।
ਉਹ ਭਰਾ ਮੇਰਿਓ, ਤੁਹਾਨੂੰ ਪਤਾ ਵੀ ਪੰਜਾਬੀਆਂ ਦਾ ਹਰ ਗੱਲ 'ਚ ਹਾਸਾ ਠੱਠਾ ਮਖੌਲ ਇਹ ਬਹੁਤ ਮਸ਼ਹੂਰ ਹੈ। ਉਹ ਕਿ ਇੱਕ ਵਾਰੀ ਕੀ ਹੋਇਆ ਕਿ ਇੱਕ ਲਖਨਊ ਦਾ ਜਿਹੜਾ ਮੁਸਲਮਾਨ ਸੀ ਤੇ ਇੱਕ ਪੰਜਾਬੀ ਮੁਸਲਮਾਨ, ਉਹ ਕਿਸੇ ਪ੍ਰੋਗਰਾਮ 'ਚ ਇਕੱਠੇ ਹੋਏ ਤੇ ਬਿਰਿਆਨੀ ਬਰੂਨੀ ਵਧੀਆ ਬਣੀ ਸੀ ਤੇ ਉਹ ਉਹਨੂੰ ਕਹਿੰਦਾ, "नवाब साहब, आपके वालिद साहब कैसे फौत हुए थे?" ਹੁਣ ਲਖਨਊ ਦਾ ਮੁਸਲਮਾਨ ਤੇ ਉਹਨੂੰ ਜਦੋਂ ਨਵਾਬ ਸਾਹਿਬ ਕਹਿਤਾ, ਉਹਨੇ ਕਾਲਰ ਉੱਪਰ ਚੱਕੇ, "अरे पंजाबी भाई, आपने कैसे टाइम पर वालिद साहब की याद दिला दी। उनकी तब तबीयत थोड़ी नसी नासाज हो गई थी, हम लोग इलाहाबाद में ले गए, नहीं फ़र्क पड़ा, लखनऊ में ले गए, कोई फ़र्क नहीं पड़ा, बड़े इलाज कराए, आखिर उन, उनको जो है ना उनकी वफ़ात पा गए वो, फिर उनकी फ़ौत हो गए वो, फिर क्या करते, अल्लाह को यही मंजूर था।" ਉਹ ਕਹਿੰਦਾ, "पंजाबी भाई, आपके वालिद साहब कैसे फौत हुए थे?" ਉਹ ਖਾਂਦਾ ਖਾਂਦਾ ਪਤਾ ਹੀ ਕਹਿੰਦਾ ਪੰਜਾਬੀ, ਉਹ ਕਹਿੰਦਾ, "ਸਾਡਾ ਬੁੜਾ ਕੋਠੇ ਤੋਂ ਡਿੱਗ ਕੇ ਮਰ ਗਿਆ ਸੀ।" ਤੇ ਇਹ ਤੁਹਾਨੂੰ ਪਤਾ ਪੰਜਾਬੀਆਂ ਦੀ ਆਦਤ ਹੈ ਉਹ, ਕਿਉਂਕਿ ਪੰਜਾਬੀਆਂ ਨੂੰ ਜਿਹੜੀ ਆਦਤ ਹੈ ਨਾ ਹੱਸਣ ਦੀ, ਇਹਨਾਂ ਤੋਂ ਤਾਂ ਮੇਰਾ ਖਿਆਲ ਹੈ ਵੀ ਜੇ ਜਮਦੂਤ ਲੈਣ ਆਵੇ, ਕਹਿਣਗੇ, "ਖੜ੍ਹ ਜਾ ਯਾਰ ਦੋ ਕੁ ਮਿੰਟ, ਅਸੀਂ ਦੋ ਚਾਰ ਮਖੌਲ ਕਰ ਲਈਏ, ਹੱਸ ਲਈਏ।" ਤੇ ਉਹ ਉਹ ਟਰਾਲੀ 'ਚ ਸਮਾਨ ਰੱਖ ਲਿਆ, ਕਿਤੇ ਕਬਜ਼ਾ ਕੁਬਜ਼ਾ ਲੈਣ ਜਾਣਾ ਸੀ। ਉਹ ਤਾਂ ਅੱਜ ਕੱਲ੍ਹ ਤਾਂ ਕਹਿੰਦੇ ਨੇ ਵੀ ਰੱਖ ਲਓ ਰਿਵਾਲਵਰ, ਰਫਲਾਂ, ਕਬਜ਼ਾ ਲੈਣਾ ਹੈ। ਅੱਗੇ ਗੰਡਾਸਾ ਰੱਖ ਲਿਆ, ਸੋਟੀਆਂ ਰੱਖ ਲਈਆਂ ਤੇ ਨਾਲ ਜਿਹੜੀਆਂ ਡੱਬਾ ਰੱਖ ਲਿਆ ਤੇ ਉਹ ਬੈਠਣ ਲੱਗੇ ਟਰਾਲੀ 'ਚ। ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ। ਉਹ ਕੋਲੇ ਖੜ੍ਹੇ ਸੀ ਲਾਲਾ, ਕਹਿੰਦਾ ਧੰਨਾ ਸਿਆਂ ਸੁੱਖ ਦਾ ਸਮਾਨ ਤਾਂ ਸਾਰਾ ਤੁਹਾਡੇ ਕੋਲੇ ਹੈ, ਕਹਿੰਦਾ ਸੁੱਖ ਦਾ ਰੱਖੂਗਾ ਹੀ ਰੱਬ।
ਹੋਲਿਆ
ਕਹਿੰਦਾ ਫਿਰ ਇਹ ਭਾਈ ਜਦੋਂ ਅੱਛਾ, ਕਿਉਂਕਿ ਹਰ ਗੱਲ 'ਚ ਇਹਨਾਂ ਨੇ ਜਿਹੜਾ ਨਾ ਉਹ ਕੋਈ ਬੁੜੇ ਦੇ ਸੀ ਦੋ ਕੁ ਵਿੱਘੇ ਸਰ੍ਹੋਂ, ਅਤੇ ਉਹ ਕੁੜੀ ਸੀ ਗਰੀਬ ਘਰ ਦੀ, ਟੱਬਰ ਵੱਡਾ ਸੀ, ਅੱਗੇ ਇਕੱਠੇ ਰਹਿੰਦੇ, ਤਾਇਆ ਚਾਚੇ ਨਾਲ ਹੁੰਦੇ।
ਡੱਬਾ ਰੱਖ ਲਿਆ ਦਲੇਰੀ ਨੂੰ।
ਅਤੇ ਜਿਹੜਾ ਸਾਗ ਤੋੜ ਲਿਆ, ਕਹਿੰਦਾ ਕੁੜੀਏ ਤਾਂ ਸਾਗ ਦੀ ਪੰਡ ਬੰਨ੍ਹ ਲਈ। ਕਹਿੰਦੀ ਬਾਬਾ ਟੱਬਰ ਵੱਡਾ ਹੈ।
ਹੂੰ।
ਕਹਿੰਦਾ ਫਿਰ ਮੈਂ ਕੀ ਕਰਾਂ ਜੇ ਟੱਬਰ ਵੱਡਾ? ਕਹਿੰਦਾ ਇਹ ਤਾਂ ਤਾਂ ਸਾਰਾ ਸਾਗ ਮੁੱਛ ਲਿਆ। ਕਹਿੰਦੀ ਬਾਬਾ ਘੱਟ ਵੱਧ ਬੋਲਣ ਦੀ ਲੋੜ ਨਹੀਂ, ਸਾਗ ਰੱਖ ਲੈ। ਉਹ ਜਦੋਂ ਸਾਗ ਰੱਖ ਕੇ ਖੜ੍ਹ ਗਈ, ਕਹਿੰਦਾ ਜਾ ਹੁਣ ਮੁੱਤਰ ਮੁੱਤਰ ਕੀ ਝਾਕਦੀ ਹੈ? ਕਹਿੰਦੀ ਭੁੰਨਣ ਜੋਗਿਆ। ਕਹਿੰਦੀ ਸਾਗ ਤਾਂ ਖੋਹ ਲਿਆ, ਹੁਣ ਮੁੱਤਰ ਮੁੱਤਰ ਤਾਂ ਨਹੀਂ ਖੋਹਣੀ। ਇਹ ਭਾਈ ਅਸੀਂ ਤਾਂ ਜਿਹੜੀ ਗੱਲ ਹਾਸੇ ਠੱਠੇ 'ਚ ਲੈ ਜਾਂਦੇ ਹਾਂ ਹਰੇਕ ਗੱਲ ਨੂੰ। ਅਤੇ ਉਹ ਇਹ ਹੁਣ ਇਹਨਾਂ ਨੇ ਦੱਸ ਕੇ ਸਾਡੇ ਪਿੰਡ ਬਦਰਾ, ਅਤੇ ਉਹ ਕਹਿੰਦਾ ਮੈਂ ਫੌਜ ਸੀ ਅਤੇ ਹੌਲਦਾਰ ਇੱਕ ਮੈਨੂੰ ਕਹਿੰਦਾ ਕਹਿੰਦਾ ਯਾਰ ਤੁਹਾਡੇ ਪਿੰਡ ਨੂੰ ਕਹਿੰਦਾ ਨੰਗ ਬਦਰਾ ਠੱਗਾਂ ਦੀ ਭੈਣੀ ਧੂਰਕੋਟ ਗੱਪੀਆਂ ਦਾ, ਉਹੀ ਪਿੰਡ ਹੈ? ਮੈਂ ਕਿਹਾ ਹਾਂ ਯਾਰ ਉਹੀ ਹੈ, ਵੀ ਅੱਲ ਪੈ ਜਾਂਦੀ ਹੈ ਕਿਤੇ ਬਜ਼ੁਰਗਾਂ ਦੀ ਸਦੀਆਂ ਤੋਂ ਪੈਂਦੀ, ਇੱਕ ਦਿਨ 'ਚ ਤਾਂ ਪੈਂਦੀ ਨਹੀਂ। ਮੈਂ ਕਿਹਾ ਤੁਹਾਡੇ ਪਿੰਡ ਵੀ ਕਹਿੰਦੇ ਹੁੰਦੇ ਨੇ ਤੇਰੇ ਪਿੰਡਾਂ 'ਚ। ਕਹਿੰਦਾ ਕੀ? ਮੈਂ ਕਿਹਾ ਰੁੜਕਾ ਜਾਂਗਪੁਰ ਮੋਹੀ ਤਿੰਨੇ ਪਿੰਡ ਕੰਜਰਾਂ ਦੇ। ਕਹਿੰਦਾ ਤੈਨੂੰ ਕਿਵੇਂ ਪਤਾ? ਮੈਂ ਕਿਹਾ ਜੀ ਤੈਨੂੰ ਪਤਾ ਹੈ ਜੇ ਮੈਨੂੰ ਪਤਾ ਹੈ। ਅਤੇ ਉਹ ਉਸ ਗੱਲ ਵਾਂਗੂ ਭਾਈ ਉਹ ਦੋ ਮੁੰਡੇ ਹਲ ਵਾਹੀ ਜਾਂਦੇ ਸੀ, ਅੱਗੇ ਖੁੱਲ੍ਹੇ ਖੇਤ ਹੁੰਦੇ, ਹੁਣ ਵਾਂਗੂ ਆਹ ਤਾਂ ਹੈ ਨਹੀਂ ਸੀ ਵੀ ਮਤਲਬ ਚਾ ਉਹ ਖਹਿੜਾ ਮਸਾਂ ਛੁਡਾਇਆ ਪਿੰਡ ਦੀਆਂ ਗਲੀਆਂ ਤੋਂ ਜਾਂ ਜੀਰੀ ਵਗੈਰਾ। ਅਤੇ ਉਹ ਹਲ ਵਾਹੀ ਜਾਂਦੇ ਨੇ, ਵਿੱਚ ਦੀ ਡੰਡੀ ਜਾਂਦੀ ਸੀ। ਅਤੇ ਦੋ ਲੜਕੀਆਂ ਆਈਆਂ, ਰੋਟੀ ਲੈ ਕੇ ਜਾਂਦੀਆਂ ਸੀ ਅੱਗੇ ਕੁੜੀਆਂ, ਹੁਣ ਤਾਂ ਰੋਟੀ ਖੇਤ ਕੰਮ ਹੀ ਨਹੀਂ ਕਰਦਾ ਕੋਈ, ਜੇ ਕਰਦਾ ਤਾਂ ਮੋਟਰਸਾਈਕਲ 'ਤੇ ਛੇਤੀ ਘਰੇ ਆ ਜਾਂਦਾ। ਅਤੇ ਉਹ ਜਿਹੜਾ ਮਗਰਲਾ ਸੀ ਉਹ ਥੋੜ੍ਹਾ ਜਿਹਾ ਸਿੱਧਾ ਸਾਦਾ ਜੀ ਸੀ, ਅਤੇ ਉਹ ਜਿਹੜੀ ਪਿੱਛੇ ਸੀ ਉਹਦੀ ਭਰਜਾਈ ਲੱਗਦੀ ਸੀ। ਆਮ ਆਪਣੇ ਪੰਜਾਬੀ 'ਚ ਹਾਸਾ ਠੱਠਾ ਚੱਲਦਾ ਸੀ। ਉਹ ਜਦੋਂ ਕੋਲ ਆਇਆ, ਕਹਿੰਦਾ ਬਲਦ ਨੂੰ ਕਹਿੰਦਾ ਤੱਤਾ ਤੱਤਾ ਤੁਰ ਪੈ, ਕਹਿੰਦਾ ਕਿਤੇ ਸੂ ਕੇ ਲਿੱਸਾ ਤਾਂ ਨਹੀਂ ਹੋ ਗਿਆ। ਉਹ ਕੁੜੀਆਂ ਦਾ ਪਹਿਲਾਂ ਤਾਂ ਉਹਨਾਂ ਦਾ ਲੜਕੀਆਂ ਦਾ ਜਾਂ ਨੋਹਾਂ ਧੀਆਂ ਦਾ ਜਿਹੜਾ ਉਹ, ਚਲੋ ਧੀਆਂ ਕਿਸੇ ਦੀਆਂ ਆਉਣਗੀਆਂ ਉੱਥੇ ਤਾਂ ਨੋਹਾਂ ਹੀ ਸੀ। ਉਹ ਕਹਿੰਦਾ, ਉਹ ਕਹਿੰਦੀਆਂ ਵੇ ਮਰ ਜਾਣਿਆ, ਕਹਿੰਦੇ ਬਲਦ ਵੀ ਸੂਏ ਨੇ, ਜੇ ਨਹੀਂ ਮਖੌਲ ਕਰਨਾ ਆਉਂਦਾ ਕਿਸੇ ਤੋਂ ਸਿੱਖ ਲੈ।
ਸਿੱਖ
ਕਹਿੰਦਾ ਭਾਬੀ ਮਖੌਲ ਚਾਹੇ ਨਾ ਕਰਨਾ ਆਉਂਦਾ ਹੋਵੇ, ਜੀ ਤਾਂ ਮੇਰਾ ਵੀ ਕਰਦਾ। ਅਤੇ ਜਦੋਂ ਉਹਨਾਂ ਨੇ ਘਰੇ ਜਾ ਕੇ ਦੱਸਿਆ ਆਪਣੀਆਂ ਤਾਈਆਂ ਸੱਸਾਂ ਨੂੰ, ਚਾਚੀਆਂ ਸੱਸਾਂ ਨੂੰ, ਉਹਨਾਂ ਦੇ ਢਿੱਡ ਦੁਖਣ ਲੱਗ ਗਏ ਹੱਸ ਹੱਸ। ਕਹਿੰਦੀ ਉਹ ਕਮਲੇ ਦਾ ਤੁਸੀਂ, ਕਹਿੰਦੀ ਗੁੱਸਾ ਤਾਂ ਅਸੀਂ ਕੀ ਕਰਦੇ ਹਾਂ, ਅਸੀਂ ਕਹਿੰਦੇ ਵੀ ਤੁਸੀਂ ਇਹ ਜਿਹੇ ਸਾਡੇ ਪੱਲੇ ਪਾ ਤੇ, ਕਹਿੰਦੀ ਜਿਨ੍ਹਾਂ ਨੂੰ। ਹਾਂਜੀ। ਅਤੇ ਕਈ ਵਾਰੀ ਨਾ ਬੰਦਾ ਮੁਫਤ ਦੀ ਚੀਜ਼ ਨੂੰ ਜਿਹੜਾ ਉਹ ਮੌਲਵੀ ਸੀ, ਨਮਾਜ਼ ਨਮਾਜ਼ ਪੜ੍ਹਨ ਵਾਲਾ ਜਾਂ ਪੜ੍ਹਾਉਣ ਵਾਲਾ, ਜਿਵੇਂ ਆਪਣੇ ਗ੍ਰੰਥੀ ਪਾਠੀ ਹੁੰਦੇ ਨੇ, ਅਤੇ ਉਹਦਾ ਸੇਵਾਦਾਰ ਕਹਿੰਦਾ ਮੌਲਵੀ ਸਾਹਿਬ, ਕਹਿੰਦਾ ਬਈ ਉਹ ਮੁਰਗੀ ਆ ਗਈ। ਕਹਿੰਦਾ ਉਹ ਕਹਿੰਦਾ ਜੇ ਆਪੇ ਆ ਗਈ ਤੇ ਤੂੰ ਕਹਿੰਦਾ ਉਹਦਾ ਬਿਸਮਿੱਲਾ ਪੜ੍ਹ ਦੇ।
ਅੱਲਾਹੂ ਅਕਬਰ ਕਰਦੇ।
ਹੂੰ।
ਉਹਨੇ ਕਰਤਾ ਤੇ ਕਹਿੰਦਾ ਸ਼ੋਰਬਾ ਸ਼ੋਰਬਾ ਕਹਿੰਦਾ ਮੈਨੂੰ ਦੇ ਦੀ, ਤੇ ਕਹਿੰਦਾ ਜਿਹੜੀ ਬੋਟੀ ਬੋਟੀ ਤੂੰ ਖਾ ਲਈ। ਤੇ ਉਹ ਜਦੋਂ ਪਾਉਣ ਲੱਗਿਆ ਨਾ ਕੜਛੀ ਨਾਲ, ਤੇ ਇੱਕ ਬੋਟੀ ਆਉਣ ਲੱਗੀ, ਉਹ ਪਰੇ ਕਰਨ ਲੱਗਾ, ਕਹਿੰਦਾ ਆਪੇ ਜਿਹੜੀ ਆਉਂਦੀ ਆ ਉਹ ਤਾਂ ਆ ਜਾਣ ਦੇ, ਕਹਿੰਦਾ ਯਾਰ ਉਹਨੂੰ ਤਾਂ ਨਾ ਮੋੜ ਤੂੰ। ਤੇ ਹੁੰਦਾ ਇਹ ਵੀ ਕਿਸੇ ਨੇ ਨਾ ਆਪਣੇ ਮੁਰਗੇ ਦਾ ਨਾਂ ਰੱਖ ਲਿਆ, ਮੁਰਗਾ ਵਧੀਆ ਸੀ, ਲੜਾਉਂਦਾ ਲੜਾਉਂਦਾ ਸੀ ਉਹ ਮੁਰਗੇ ਨੂੰ ਮੁਕਾਬਲੇ 'ਚ, ਤੇ ਉਹਦਾ ਨਾਂ ਰੱਖ ਲਿਆ ਥਾਣੇਦਾਰ।
ਅੱਛਾ। ਅੱਛਾ।
ਤੇ ਉਹ ਗੁਆਂਢੀ ਨੂੰ ਬੜਾ ਉਹ ਤੰਗ ਕਰਿਆ ਕਰੇ, ਕੋ ਉਹ ਬੱਚੇ ਤਾਂ ਉਹਦੇ ਉਹਨੂੰ ਭਜਾਏ ਨਾ ਕਰਨ, ਉਹ ਕੀ ਕਹਿੰਦੇ ਨੇ ਤੜ ਤੋੜ ਮਾਰਿਆ ਕਰੇ।
ਹੂੰ।
ਤੇ ਉਹਨੂੰ ਇੱਕ ਦਿਨ ਆਇਆ ਗੁੱਸਾ, ਤੇ ਉਹ ਜਦੋਂ ਆਇਆ ਉਹਨੇ ਫੜ ਕੇ ਮੁਰਗਾ ਹਲਾਲ ਕਰਕੇ ਤੇ ਉਹ ਜਿਹੜਾ ਛਕ ਲਿਆ।
ਹੂੰ।
ਉਹ ਗੁਆਂਢੀ ਆਇਆ, ਕਹਿੰਦਾ ਯਾਰ ਸਾਡਾ ਥਾਣੇਦਾਰ ਨਹੀਂ ਦੇਖਿਆ? ਉਹਨੇ ਖੰਭ ਟੰਗ ਦੇ ਕਿੱਲੇ ਨਾਲ, ਕਹਿੰਦਾ ਆਇਆ ਸੀ, ਕਹਿੰਦਾ ਵਰਦੀ ਲਾ ਕੇ ਪਤਾ ਨਹੀਂ ਕਿੱਥੇ ਗਿਆ ਕਹਿੰਦਾ। ਹਾਂਜੀ, ਤੇ ਬਸ ਉਹ ਇਹ ਹੈ ਵੀ ਅਸੀਂ ਤਾਂ ਜਿਹੜਾ ਨਾ ਪੰਜਾਬੀਆਂ ਦੀ ਆਦਤ ਹੈ ਇਹ ਹਰ ਜੇ ਤਾਂ ਦੇਖੋ, ਜੇ ਤਾਂ ਇਹਨਾਂ ਨੂੰ ਗੁੱਸਾ ਹੋਵੇ ਫਿਰ ਤਾਂ ਜੇ ਕਹਿ ਕੇ ਲੰਘ ਜੇ, ਕੋਈ ਕਹਿਣਗੇ ਫਸਿਆ ਗਲ 'ਚ, ਉਹ ਕਹਿੰਦਾ ਆਹੋ, ਕਹਿੰਦਾ ਕੱਢ ਦੇਗਾ, ਕਹਿੰਦਾ ਕੱਢਾਂ ਫਿਰ, ਲੈ ਦੱਸੋ ਐ ਵੀ ਬੇਮਤਲਬ ਹੀ।
ਵਰਦੀ ਪਈ ਹੈ ਵੀ। ਹੂੰ।
ਉਹ ਜਿਹਨਾਂ ਨੂੰ ਆਦਤ ਹੁੰਦੀ ਹੈ, ਇੱਕ ਬੰਦਾ ਘੋੜੀ 'ਤੇ ਬੈਠਾ ਹੋਵੇ, ਉਹ ਕਹਿੰਦਾ ਤੇਰੀ ਘੋੜੀ ਕਿੱਥੇ ਆ ਓਏ?
ਹੂੰ।
ਕਹਿੰਦਾ ਤੈਨੂੰ ਬੈਠਾ ਨਹੀਂ ਦੀਂਦਾ, ਕਹਿੰਦਾ ਪੁੱਛਣ 'ਚ ਵੀ ਕੀ ਹਰਜ ਹੈ।
ਉਹ ਤੁਰੇ ਜਾਂਦੇ ਟੀਚਰ ਕਰਕੇ ਲੰਘਦੇ ਨੇ।
ਹਾਂ, ਤੁਰੇ ਜਾਂਦੇ ਟੀਚਰ ਇਹਨਾਂ ਨੇ ਇਹਦਾ। ਅੱਛਾ, ਪਿੰਡਾਂ ਦੀ ਜਿਹੜੀ ਅੱਲ ਹੈ ਨਾ, ਪਿੰਡਾਂ ਦੀਆਂ ਕਈ ਗੱਲਾਂ ਹੁੰਦੀਆਂ ਨੇ, ਉਹ ਫਿਰ ਉਹ ਕਈ ਵਾਰੀ ਤਾਂ ਆਪ ਹੀ ਦੱਸ ਦਿੰਦੇ ਨੇ ਬੰਦੇ। ਅਸੀਂ ਕਿਤੇ ਗਏ, ਉਹਨਾਂ ਨੂੰ ਪੁੱਛਿਆ ਵੀ ਯਾਰ ਅਸੀਂ ਫਲਾਣੇ ਦੇ ਜਾਣਾ, ਕਹਿੰਦਾ ਜੀ ਤੁਸੀਂ ਐਂ ਕਹਿ ਦਿਓ ਵੀ ਫਲਾਣੇ ਗੁੱਲੀ ਕੇ ਜਾਣਾ।
ਅੱਛਾ।
ਅਸੀਂ ਆਖਿਆ ਯਾਰ ਤੁਹਾਨੂੰ, ਕਹਿੰਦਾ ਤੁਸੀਂ ਇਹੀ ਪੁੱਛੋਗੇ। ਉਹ ਬੰਦਾ ਕਹਿੰਦਾ ਵੀ ਤੁਸੀਂ, ਕਹਿੰਦਾ ਯਾਰ ਅਸੀਂ ਛੋਟੇ ਬਚਪਨ 'ਚ ਕਹਿੰਦਾ ਭੈਣ ਭਾਈ ਹਨਾ ਦੋਨੇ ਭਾਈ ਗੁੱਲੀ ਡੰਡਾ ਖੇਡਦੇ ਹੁੰਦੇ, ਕਹਿੰਦਾ ਸਾਨੂੰ ਕਹਿੰਦਾ ਮੈਨੂੰ ਗੁੱਲੀ ਕਹਿਣ ਲੱਗੇ, ਉਹਨੂੰ ਡੰਡਾ ਕਹਿਣ ਲੱਗੇ, ਕਹਿੰਦਾ ਹੋਰ ਕੋਈ ਗੱਲ ਨਹੀਂ ਬਾਤ ਨਹੀਂ। ਤੇ ਇਹ ਮਤਲਬ ਕਹਿਣ ਦਾ ਵੀ ਅੱਲ ਜਿਹੜੀ ਪੈ ਜਾਂਦੀ ਹੈ ਨਾ, ਸਾਰਾ ਜ਼ੋਰ ਲਾ ਲਓ ਤੁਸੀਂ, ਉਹ ਉਹ ਨਹੀਂ ਜਾਂਦੀ ਹੈ।
ਹੂੰ।
ਕਈ ਵਾਰੀ ਚੰਗੀ ਗੱਲ ਦੀ ਵੀ ਅੱਲ ਪੈ ਜਾਂਦੀ ਹੈ, ਕਈ ਵਾਰੀ ਕੋਈ ਹਾਸੀ ਮਜ਼ਾਕ ਦੀ ਵੀ ਪੈ ਜਾਂਦੀ ਹੈ। ਤੇ ਅੱਲਾਂ ਜਿਹੜੀਆਂ ਨੇ ਪੰਜਾਬ 'ਚ, ਜਿਵੇਂ ਕਹਾਵਤਾਂ ਨੇ ਜਾਂ ਅੱਲਾਂ ਨੇ ਜਾਂ ਇਹ ਇੱਕ ਦਿਨ 'ਚ ਤਾਂ ਬਣਦੀਆਂ ਨਹੀਂ ਹਨ, ਬੜਾ ਚਿਰ ਲੱਗਦਾ ਇਹਨਾਂ ਨੂੰ ਬਣਨ 'ਤੇ।
ਹੂੰ। ਹੂੰ। ਅੱਛਾ, ਇੱਕ ਉਹ ਬੁੜੀ ਆਸ਼ੀਰਵਾਦ ਦੇ ਕੇ ਗਈ ਸੀ।
ਹਾਂ, ਉਹ ਕਹਿੰਦੀ ਉਹ ਅੱਗੇ ਇੱਕ ਰੁਪਈਆ ਪਾਉਂਦੇ ਹੁੰਦੇ ਸਲਾਮੀ ਦਾ ਜਾਂ ਬਿਦੋਗੀ ਕਹਿ ਦਿੰਦੇ, ਮੈਂ ਆਪ ਲਿਖਿਆ ਪੰਜ ਰੁਪਈਏ ਨਿਆਉਂਦੇ, ਦੋ ਦੋ ਨਵੇਂ ਤਿੰਨ ਪੁਰਾਣੇ, ਬੜਾ ਕਾਫੀ ਸੱਠ ਸੱਤਰ ਸਾਲ ਪਹਿਲਾਂ ਦੀ ਗੱਲ ਹੈ।
ਅੱਛਾ ਜੀ। ਠੀਕ ਹੈ ਜੀ।
ਤੇ ਉਹ ਮੰਗਣਾ ਹੋਣ ਲੱਗਿਆ ਕਿਸੇ ਦਾ, ਤੇ ਉਹ ਕਹਿੰਦੀ ਲੈ ਪੁੱਤ ਸ਼ਾਬਾਸ਼ ਏ, ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤ ਰੱਖੇ, ਜਿਵੇਂ ਮੰਗਣਿਆ ਹੋਇਆ ਐਵੇਂ ਮਿਰਗੀ ਹਟ ਜੂਗੀ। ਤੇ ਉਹ ਉਹਨਾਂ ਤਾਂ ਰਿਸ਼ਤੇਦਾਰਾਂ ਦਾ ਛਾਲ ਮਾਰੀ, ਮੁੰਡੇ ਨੂੰ ਮਿਰਗੀ ਪੈਂਦੀ ਹੈ।
ਹੂੰ।
ਕਹਿੰਦੀ ਉਹ ਜੈ ਖਾਣ ਦੇ ਨੇ, ਕਹਿੰਦੇ ਢੱਗੀ ਨਹੀਂ ਵੱਛੀ ਨਹੀਂ, ਕਹਿੰਦੇ ਲੋਕਾਂ ਦੇ ਗੋਡੇ ਤੋੜਨ ਨੂੰ ਕਿੱਲੇ ਗੱਡ ਰੱਖੇ ਨੇ ਕਹਿੰਦੇ।
ਜਮੀ ਜਿਹੜੀ ਕੋਈ ਬਚਤ ਰਹੀ ਸੀ ਉਹ ਵੀ ਖਰਾਬ ਕਰ ਗਈ।
ਉਹ ਵੀ ਪੂਰੀ ਕਰਤੀ। ਉਹ ਅੱਗੇ ਇਹੋ ਜਿਹੀ ਕੰਮ ਹੁੰਦਾ, ਦੋ ਬਜ਼ੁਰਗ ਗਏ ਕਿਤੇ ਰਿਸ਼ਤਾ ਦੇਖਣ, ਉਹ ਤੇ ਉਹ ਕਹਿੰਦਾ ਓਏ ਉਹ ਨਹੀਂ ਹਨ।
ਹੂੰ।
ਉਹ ਕਹਿੰਦਾ ਜੇ ਉਹ ਹੋਣ ਤਾਂ ਉਹ ਹੋਣ।
ਹੂੰ।
ਜਿਹੜਾ ਤੀਜਾ ਸੀ ਨਾਲ, ਉਹ ਕਹਿੰਦਾ ਸੀ ਉਹ ਉਹ ਕੀ ਕਰਦੇ ਸੀ? ਕਹਿੰਦਾ ਮੈਂ ਇਹਨੂੰ ਪੁੱਛਿਆ ਵੀ ਚੂਹੇ ਤਾਂ ਹੈ ਨਹੀਂ। ਉਹ ਕਹਿੰਦਾ ਚੂਹੇ ਦਾ ਤਾਂ ਹੋਣ ਜੇ ਦਾਣੇ ਹੋਣ, ਕਹਿੰਦਾ। ਤੇ ਉਹ ਗੱਲਾਂ। ਅੱਛਾ, ਸਾਡੇ ਪਿੰਡ ਦਾ ਸੀ ਮੀਰਜ਼ਾਦਾ, ਉਹ ਕਿਸੇ ਦੇ ਗਿਆ, ਉਹ ਲੈ ਕੇ ਸੁਨੇਹਾ ਲੈ ਕੇ ਗਿਆ। ਉਹਨਾਂ ਨੇ ਉਹਨਾਂ ਦੀ ਕੋਈ ਖਾਸ ਮਤਲਬ ਪੁੱਛ ਕੇ, ਸੇਵਾ ਤਾਂ ਇਹੀ ਹੁੰਦੀ ਹੈ ਵੀ ਚੱਜ ਦੀ ਰੋਟੀ ਦੇ ਦਿੱਤੀ, ਇੱਕ ਰੁਪਇਆ ਦਿੱਤਾ ਜਾਂ ਖੇਸੀ ਦੇ ਦਿੱਤੀ। ਉਹਨਾਂ ਨੂੰ ਕੋਈ ਖਾਸ ਨਹੀਂ, ਉਹਨੂੰ ਉੱਥੋਂ ਤਾਂ ਉਹ ਆ ਗਿਆ। ਆ ਕੇ ਭਾਈ ਉਹ ਜਦੋਂ ਵਿਆਹ 'ਚ ਕਹਿੰਦੇ ਬਾਬਾ ਕੋਈ ਗੀਤ ਕਵਿਤਾ ਹੀ ਸੁਣਾ ਦੇ, ਲੋਕਾਂ ਨੂੰ ਪਤਾ ਸੀ ਮਸ਼ਹੂਰ ਹੈ ਇਹ।
ਹੂੰ।
ਉਹ ਕਹਿੰਦਾ ਭਾਈ ਤੁਸੀਂ ਰਹਿਣ ਦਿਓ। ਕਹਿੰਦੇ ਨਹੀਂ। ਕਹਿੰਦਾ ਪ੍ਰਾਹੁਣੇ ਦਾ ਗੁਜ਼ਾਰਾ ਹੈ ਬਹੁਤ ਚੰਗਾ ਜੀ। ਕਹਿੰਦਾ ਹੈ ਨਹੀਂ ਮੰਜੀਆਂ 'ਚ ਦੌਣ ਤੇ ਜਵਾਕ ਭੁੰਜੇ ਸੌਣ, ਹੇਠਾਂ ਕੀੜਿਆਂ ਦੇ ਭੌਣ ਮੱਛਰ ਸੜਾਵੇ ਨਾ, ਹੋਰ ਬਾਰਦਾਨੇ ਦਾ ਅੰਤ ਆਵੇ ਨਾ। ਕਹਿੰਦਾ ਇੱਕ ਟੁੱਟਿਆ ਜਿਹਾ ਟੱਪ ਵਿੱਚ ਕਿਰਲੀਆਂ ਤੇ ਸੱਪ ਉੱਠ ਢਾਈ ਟੰਗਾ ਜੀ। ਕਹਿੰਦਾ ਪ੍ਰਾਹੁਣੇ ਦਾ ਗੁਜ਼ਾਰਾ ਹੈ ਬਹੁਤ ਚੰਗਾ ਜੀ। ਕਹਿੰਦਾ ਮੈਨੂੰ ਕਹਿੰਦੇ ਵੀ ਤੋਰਾਂਗੇ ਮੀਰਾ ਤੈਨੂੰ ਖੁਸ਼ ਕਰਕੇ ਦਿੱਤਾ ਮੈਨੂੰ, ਕਹਿੰਦਾ ਕੌਲਾ ਲੱਸੀ ਦਾ ਭਰ ਕੇ। ਅੱਛਾ, ਉਹ ਮੀਂਹ ਪੈਣ ਲੱਗ ਗਿਆ, ਠੰਡ ਜੀ ਸੀ, ਕਹਿੰਦੇ ਬਾਬਾ ਤੜਕੇ ਜਾਈ।
ਹੂੰ।
ਉਹਨਾਂ ਦੇ ਵਿਚਾਰਿਆਂ ਦੇ ਜਿਹੜਾ ਨਾ ਉਹ ਇਹੋ ਜਿਹੀ ਕੰਮ ਹੁੰਦਾ, ਕਦੇ ਮਿਰਚਾਂ ਨਾਲ ਰੋਟੀ ਖਾ ਲਈ, ਕਦੇ ਦਾਲ ਬਣ ਧਰ ਲਈ। ਤੇ ਉਹ ਉਹਨੂੰ ਕਹਿੰਦੇ ਬਾਬਾ ਲੈ ਗੰਢੇ ਨਾਲ ਰੋਟੀ ਖਾ ਲੈ। ਜਦੋਂ ਗੰਢਾ ਛਿੱਲਣ ਲੱਗਿਆ, ਗੰਢਾ ਸਵਾਦ 'ਚ ਡਿੱਗ ਪਿਆ ਅੰਦਰ, ਸਵਾਤਾਂ ਨੀਵੀਆਂ ਹੁੰਦੀਆਂ। ਉਹ ਕਹਿੰਦਾ ਬੀਬੀ ਬਾਹਰ ਖੋਲ੍ਹੀ। ਉਹ ਕਹਿੰਦੀ ਕਿਉਂ? ਕਹਿੰਦਾ ਮੇਰੀ ਸਬਜ਼ੀ ਅੰਦਰ ਆ ਗਈ। ਕਹਿੰਦਾ ਤੇ ਮਰਾਸੀਆਂ ਦਾ ਕੰਮ ਹੈ, ਉਹ ਰਾਜੇ ਮਹਾਰਾਜੇ ਲੈ ਗਏ ਮਰਾਸੀ ਨੂੰ ਵੀ ਚੱਲ ਮਨੋਰੰਜਨ ਕਰਾਂਗੇ।
ਹੂੰ। ਹੂੰ।
ਉਹ ਭਾਈ ਸ਼ਿਕਾਰ ਖੇਡ ਕੇ ਸ਼ਾਮ ਨੂੰ ਆਏ, ਕੋਈ ਆਪਦੀ ਫੌਜ ਦੀ ਗੱਲ ਕਰੇ, ਕੋਈ ਆਪਦੇ ਪਿੰਡਾਂ ਦੀ, ਮੇਰੇ ਕੋਲ ਡੇਢ ਸੌ ਪਿੰਡ ਹੈ, ਮੇਰੇ ਕੋਲ ਪੰਜ ਸੌ ਪਿੰਡ ਹੈ।
ਹੂੰ।
ਮਰਾਸੀ ਬੈਠਾ ਕੌਲੇ ਨਾਲ, ਉਹ ਕਹਿੰਦਾ ਵਕਤ ਦੀ ਗੱਲ ਹੈ, ਸਮੇਂ ਦੀ ਗੱਲ ਹੈ, ਅੱਲਾਹੂ ਆਲਮ ਹੈ। ਕਹਿੰਦਾ ਤੇ ਕਹਿੰਦਾ ਆਹ ਦੇਖ ਲਓ, ਕਹਿੰਦਾ ਇਹ ਤਿੱਤਰ ਸੁਬਾਹ ਇੱਥੋਂ ਉੱਡੇ, ਉਹ ਝਾੜ 'ਚ, ਉੱਥੋਂ ਉਹ ਇੱਖ 'ਚ, ਉੱਥੋਂ ਉਹ ਬੇਰੀ 'ਚ। ਕਹਿੰਦਾ ਹੁਣ ਉੱਡ ਕੇ ਮੇਰੇ ਕੌਲੇ 'ਚ ਨਹੀਂ ਆ ਸਕਦੇ। ਕਹਿੰਦਾ ਹੁਣ ਇਹਨਾਂ ਦੇ ਖੰਭ ਨਹੀਂ ਨਾ ਵਿਚਾਰਿਆਂ ਦੇ।
ਹੂੰ।
ਤੇ ਉਹ ਕਹਿੰਦਾ ਉਹ ਕਹਿੰਦੇ ਮਰਾਸੀ ਬਾਬੇ ਨੂੰ ਮਰਦਾਨੇ ਕੇ ਨੂੰ ਪਾਇਆ ਨਹੀਂ ਕੁਛ? ਉਹ ਕਹਿੰਦਾ ਨਹੀਂ ਜੀ। ਉਹ ਕਹਿੰਦਾ ਦੁੱਖ ਤੇ ਇਹੋ ਹੀ ਹੈ ਜੀ। ਤੇ ਸ਼ਾਮ ਨੂੰ ਜਦੋਂ ਘਰੇ ਆਇਆ ਤੇ ਕਿਸੇ ਦੇ ਸੁਨੇਹਾ ਦੇਣ ਗਿਆ, ਉਹ ਕਹਿੰਦੇ ਬਾਬਾ ਰੋਟੀ ਖਾ ਲੈ। ਕਹਿੰਦਾ ਭਾਈ ਖਾ ਲੈਂਦੇ ਆ। ਉਹ ਜਦੋਂ ਰੋਟੀ 'ਚ ਦਾਲ ਪਤਲੀ ਜਿਹੀ ਸੀ, ਉਹ ਉਹ ਕਹਿੰਦਾ ਦਾਲ 'ਚ ਸੱਪ। ਉਹ ਘਰ ਵਾਲੇ ਕਹਿੰਦੇ ਬਾਬਾ ਦਾਲ 'ਚ ਸੱਪ ਕਿੱਥੇ ਹੈ? ਇਹ 'ਚ ਤਾਂ ਕੁਛ ਵੀ ਨਹੀਂ। ਕਹਿੰਦਾ ਫਿਰ ਇਹੋ ਹੀ ਤਾਂ ਦੁੱਖ ਹੈ, 'ਚ ਕੁਛ ਵੀ ਨਹੀਂ। ਕਹਿੰਦਾ ਕੁਛ ਪਾਓ ਤੇ ਸਹੀ ਭਾਈ। ਤੇ ਉਹ ਬੜੇ ਸਮੇਂ ਦੀ ਮਤਲਬ ਹਾਸੀ ਮਜ਼ਾਕ ਬਣੀ ਹੈ। ਕਿਤੇ ਮਰਾਸੀ ਤੋਂ ਕੋਈ ਹੋਈ ਗਲਤੀ, ਕਿਉਂ ਮੂੰਹ ਫੱਟ ਹੁੰਦੇ ਨੇ, ਬੋਲਦਾ ਕੁਛ। ਰਣਜੀਤ ਸਿੰਘ ਕਹਿੰਦਾ, ਮਹਾਰਾਜਾ ਰਣਜੀਤ ਸਿੰਘ ਕਹਿੰਦਾ ਕਹਿੰਦਾ ਇਹਨੂੰ ਮਾਰ ਦਿਓ।
ਹੂੰ।
ਕਹਿੰਦਾ ਜੀ ਹੁਣ ਤੁਸੀਂ ਮੈਨੂੰ ਮਾਰ ਤੇ ਦੇਣਾ ਹੀ ਹੈ। ਕਹਿੰਦਾ ਆਖਰੀ ਖਾਹਿਸ਼ ਮਰਨ ਵਾਲੇ ਦੀ ਪੂਰੀ ਕੀਤੀ ਜਾਂਦੀ ਹੈ। ਉਹ ਕਹਿੰਦਾ ਕੀ ਖਾਹਿਸ਼ ਹੈ ਤੇਰੀ ਆਖਰੀ? ਹੋਏ ਕਹਿੰਦਾ ਆਖਰੀ ਖਾਹਿਸ਼ ਹੈ ਮੇਰੀ ਵੀ ਆਹ ਤੁਹਾਡੇ ਅਹਿਲਕਾਰ, ਤੁਹਾਡੀ ਫੌਜ, ਤੁਹਾਡੀਆਂ ਪਲਟਣਾਂ, ਤੁਹਾਡੇ ਵੱਡੇ ਵੱਡੇ ਮੁਰਾਤਬੇ ਵਾਲੇ ਜਰਨੈਲ ਤੇ ਆਹ ਤੋਪਾਂ, ਕਹਿੰਦਾ ਮੈਂ ਦੇਖ ਲਾਂ। ਕਹਿੰਦਾ ਮੁੜ ਕੇ ਤਾਂ ਮੈਂ ਦੇਖਣੇ ਨਹੀਂ ਹਨ, ਮੈਂ ਮਾਰੀ ਜਾਣਾ। ਉਹ ਕਹਿੰਦਾ ਦੇਖਿਆ। ਉਹ ਜਦੋਂ ਮੁੜ ਕੇ ਆਇਆ ਤੇ ਉਹ ਕਹਿੰਦਾ ਹਾਂ ਓਏ, ਕਹਿੰਦਾ ਜੀ ਅਜੇ ਨੀਅਤ ਨਹੀਂ ਭਰੀ। ਉਹ ਕਹਿੰਦਾ ਡਰਦਾ ਦੇਖ ਕੇ ਮੈਂ ਕਹਿੰਦਾ ਹੁਣ ਮੌਤ ਤੋਂ। ਕਹਿੰਦਾ ਜੀ ਮੌਤ ਤੋਂ ਕਾਹਦਾ ਡਰ ਹੈ, ਅੱਲਾ ਨੇ ਤੇ ਇੱਕ ਦਿਨ ਲੈ ਹੀ ਜਾਣਾ ਹੈ, ਕੋਈ ਗੱਲ ਨਹੀਂ। ਤੇ ਜਦੋਂ ਜਾ ਕੇ ਗੇੜਾ ਦੇ ਕੇ ਆਇਆ, ਆ ਕੇ ਕੋਲੇ ਜੇ ਕਹਿੰਦਾ ਵੀ ਲੱਗਦਾ ਨਹੀਂ ਹੈ, ਫਿਰ ਅੱਲਾਹੁ ਆਲਮ, ਖੁਦਾ ਜਾਣਦਾ, ਰੱਬ ਜਾਣਦਾ, ਉੱਪਰ ਵਾਲਾ ਜਾਣਦਾ। ਤੇ ਉਹ ਕਹਿੰਦਾ ਕੀ ਨਹੀਂ ਲੱਗਦਾ? ਕਹਿੰਦਾ ਜੀ ਹੁਣ ਦੱਸਦੇ ਆ ਵੀ, ਕਹਿੰਦਾ ਮੈਂ ਬੁਰਾ ਲੱਗਦਾ, ਕੀ ਦੱਸਾਂ? ਕਹਿੰਦਾ ਉਹ ਕਹਿੰਦਾ ਦੱਸ। ਕਹਿੰਦਾ ਜੀ ਮੈਂ ਜਦੋਂ ਛੋਟਾ ਜਿਹਾ ਸੀ ਨਾ, ਮੇਰੀ ਮਾਂ ਨੇ ਕਿਸੇ ਨਜੂਮੀ ਨੂੰ ਮੇਰਾ ਹੱਥ ਦਿਖਾਇਆ ਸੀ।
ਹੂੰ।
ਤੇ ਉਹ ਕਹਿੰਦਾ ਕੀ ਕਹਿੰਦਾ ਸੀ ਫਿਰ? ਉਹ ਕਹਿੰਦਾ ਸੀ ਵੀ ਬਾਕੀ ਤਾਂ ਠੀਕ ਹੈ, ਉਮਰ ਇਹਦੀ ਬਹੁਤ ਹੋਊ, ਪਰ ਮਰੂ ਕਿਸੇ ਹਰਾਮੀ ਦੇ ਹੱਥੋਂ। ਉਹ ਕਹਿੰਦਾ ਛੱਡੋ, ਕਹਿੰਦਾ ਸਾਲੇ ਨੂੰ, ਕਹਿੰਦਾ ਇਹਨੂੰ ਕਹਿੰਦਾ ਇਹਨੂੰ ਮਾਰ ਕੇ ਹਰਾਮੀ ਕਿਹੜਾ ਬਣੇ ਕਹਿੰਦਾ।
ਅੱਛਾ।
ਹਾਂਜੀ। ਤੇ ਉਹ ਐਂ ਹੁੰਦਾ ਸੀ, ਰਾਜੇ ਵੀ ਇਹੋ ਜਿਹੇ ਹੁੰਦੇ ਸੀ ਤੇ ਇਹੋ ਜਿਹੀ ਪਰਜਾ ਹੁੰਦੀ ਸੀ। ਇੱਕ ਨਾ ਕਮਜ਼ੋਰ ਜਿਹੇ ਬੰਦੇ ਨੂੰ ਫਾਹਾ ਦੇਣ ਲੱਗੇ ਤੇ ਉਹਦੀ ਰੱਸੀ ਜਿਹੜੀ ਹੈ ਸਿਰੇ ਜਾ ਲੱਗੀ ਤੇ ਮਾੜਾ ਮੋਟੀ ਗੰਢ ਹੋਣੀ ਹੈ ਵਿੱਚ, ਉਹ ਬੰਦਾ ਮਰਿਆ ਨਹੀਂ।
ਹੂੰ। ਅੱਛਾ।
ਰਾਜੇ ਨੂੰ ਕਹਿੰਦੇ ਜੀ ਉਹ ਤਾਂ ਬੰਦਾ ਮਰਿਆ ਨਹੀਂ। ਕਹਿੰਦਾ ਕਿਉਂ? ਕਹਿੰਦਾ ਜੀ ਉਹਦੀ ਗੰਢ ਜੀ ਆ ਗਈ ਕਿਤੇ, ਕਹਿੰਦਾ ਉਹਦੀ ਗਰਦਨ ਪਤਲੀ ਹੈ। ਕਹਿੰਦਾ ਫਿਰ ਜਾਓ ਮੋਟੀ ਗਰਦਨ ਵਾਲਾ ਫੜ ਲਿਓ। ਹੁਣ ਮੋਟੀ ਗਰਦਨ ਵਾਲੇ ਤੁਹਾਨੂੰ ਪਤਾ ਪੁਜਾਰੀ ਹੁੰਦੇ ਨੇ।
ਇਹਦਾ ਦੇਖ।
ਤੇ ਉਹ ਦੋ ਪੰਡਤ ਬੈਠੇ ਮੰਦਰ 'ਚ ਗਏ, ਕਹਿੰਦੇ ਚਲੋ ਜੀ ਤੁਹਾਨੂੰ ਰਾਜੇ ਨੇ ਬੁਲਾਇਆ।
ਹੂੰ।
ਉਹ ਕਹਿੰਦਾ ਕਿਉਂ ਬਈ, ਅਸੀਂ ਤਾਂ ਕਦੇ ਕਹਿੰਦਾ ਕੋਈ ਗਲਤ ਕੰਮ ਨਹੀਂ ਕੀਤਾ ਤੇ ਫਲਾਣਾ ਠੇ। ਉਹ ਕਹਿੰਦੇ ਚਲੋ ਚੁੱਪ ਕਰਕੇ ਨੇ ਅਸੀਂ ਫੜਕੜੀ ਸਕਿੱਲ ਚਲੋ। ਹੁਣ ਇਹ ਜਿਹੜੀ ਪੁਜਾਰੀ ਜਮਾਤ ਹੁੰਦੀ ਹੈ ਥੋੜ੍ਹੀ ਚੁਸਤ ਹੁੰਦੀ ਹੈ।
ਹੂੰ।
ਉਹ ਕਹਿੰਦੇ ਹਾਂ ਬਈ ਦੱਸੋ। ਕਹਿੰਦਾ ਗੱਲ ਸੁਣ ਓਏ, ਜਾਣ ਤੋਂ ਪਹਿਲਾਂ ਤੂੰ ਮੇਰੇ ਘਸੁੰਨ ਮਾਰੀ ਦੋ ਰਾਜੇ ਕੋਲੇ, ਮੈਂ ਤੇਰੇ ਮਾਰੂੰ।
ਹੂੰ।
ਕਿਉਂ? ਤੂੰ ਕਹੀਂ ਮੈਨੂੰ ਪਹਿਲਾਂ ਮਾਰੋ, ਮੈਂ ਕਹੂੰ ਮੈਨੂੰ ਪਹਿਲਾਂ ਮਾਰੋ।
ਹੂੰ।
ਕਹਿੰਦਾ ਕਿਉਂ? ਕਹਿੰਦਾ ਫਿਰ ਤੂੰ ਦੇਖੀਦਾ ਸੀ ਤਮਾਸ਼ਾ ਉੱਥੇ, ਉਹ ਜਦੋਂ ਜਾ ਕੇ ਜੀ ਮੈਂ ਪਹਿਲਾਂ ਮਰਨਾ, ਮੈਂ ਪਹਿਲਾਂ ਮਰਨਾ, ਤੂੰ ਕੌਣ ਹੈ ਪਹਿਲਾਂ ਮਰਨ ਵਾਲਾ? ਮੈਂ ਪਹਿਲਾਂ ਮਰਨਾ। ਉਹ ਰਾਜਾ ਕਹਿੰਦਾ ਤੁਸੀਂ, ਕਹਿੰਦਾ ਲੋਕ ਤਾਂ ਮਰਨ ਤੋਂ ਡਰਦੇ ਨੇ। ਕਹਿੰਦਾ ਜੀ ਕਾਹਨੂੰ ਡਰਦੇ ਨੇ? ਕਹਿੰਦਾ ਕਮਲੇ ਡਰਦੇ ਨੇ। ਕਹਿੰਦਾ ਦਸ ਵਜੇ ਸੁਰਗ ਦਾ ਗੇਟ ਖੁੱਲੂ, ਕਹਿੰਦਾ ਜਿਹੜਾ ਦਸ ਵਜੇ ਮਰੂ ਸੁਰਗ ਜਾਊ।
ਹੂੰ। ਅੱਛਾ।
ਰਾਜਾ ਕਹਿੰਦਾ ਮੈਨੂੰ ਮਾਰੋ।
ਇਹਨਾਂ ਨੂੰ ਛੱਡੋ।
ਉਹ ਛੱਡਤਾ, ਛੱਡਤੇ ਦੋਨੇ। ਉਹ ਕਹਿੰਦੇ ਤੁਸੀਂ ਸਾਡਾ ਰਾਜਾ ਮਰਵਾਤਾ। ਉਹ ਕਹਿੰਦਾ ਕਮਲਿਓ ਸਾਨੂੰ ਖੀਰ ਖੂਰ ਹੋਰ ਖਵਾਓ। ਕਹਿੰਦਾ ਜਿਹੇ ਜਿਹੇ ਰਾਜੇ ਤੋਂ ਕਹਿੰਦਾ ਖਹਿੜਾ ਛੁਡਾਤਾ, ਜਿਹੜਾ ਕਹਿੰਦਾ ਕਸੂਰ ਨਹੀਂ ਦੇਖਦਾ ਧੌਣ ਮੋਟੀ ਦੇਖਦਾ ਕਹਿੰਦਾ। ਹਾਂਜੀ ਹਾਂ, ਭੇਜਤਾ ਸੁਰਗਾਂ ਨੂੰ।
ਭੇਜਤਾ ਸੁਰਗਾਂ ਨੂੰ।
ਬਾਕੀ ਇਹ ਹੈ ਵੀ ਜਿਹੜਾ ਨਾ ਮੈਂ ਦੱਸਿਆ ਨਾ ਪੁਜਾਰੀ ਜਮਾਤ ਜਿਹੜੀ ਹੈ ਉਹ ਜੇ ਸੱਚ ਬੋਲੇ, ਜੇ ਉਹ ਲੋਕਾਂ ਨੂੰ ਸਹੀ ਗੱਲ ਤੋਂ ਜਾਣੂ ਕਰਾਏ ਤੇ ਫਿਰ ਤਾਂ ਮਤਲਬ ਉਹਨਾਂ ਦਾ ਜਿਹੜਾ ਠੂਠਾ ਮੁੱਦਾ ਵੱਜਦਾ ਤੇ ਠੂਠਾ ਮੁੱਦਾ ਮਾਰਨਾ ਚਾਹੁੰਦੇ ਨਹੀਂ ਹਨ।
ਚੱਲਦਾ ਨਹੀਂ ਕੰਮ। ਹੂੰ।
ਤੇ ਬਾਕੀ ਤਾਂ ਇਹ ਹੈ ਵੀ ਆ ਜਿਹੜੀਆਂ ਆਪਣੀਆਂ ਪੰਜਾਬੀ ਦੀਆਂ ਘੁੱਗ ਵਸਦਾ ਪੰਜਾਬ ਉਜਾੜ ਦਿੱਤਾ ਮੋਟਰਸਾਈਕਲ ਮੋਬਾਈਲ ਤੇ ਮੁਰਕੀਆਂ ਨੇ, ਵੇਲ ਨਸ਼ੇਖੋਰੀ ਹੱਡਾਂ ਵਿੱਚ ਰਚ ਗਈ, ਕਿਰਤੀ ਮਾਰ ਤੇ ਮੁਫਤ ਦੀਆਂ ਬੁਰਕੀਆਂ ਨੇ, ਚੁੱਪ ਕਰਦਾ ਜਾਂ ਦੱਸਾਂ ਕਰਤੂਤ ਤੇਰੀ ਲੀਟਰ ਮਾਰੇ ਇੱਕ ਦੂਜੀ ਦੀਆਂ ਘੁਰਕੀਆਂ ਨੇ, ਕੋਠੀ ਕਾਰ ਕੁੱਤਾ ਲੋਹਾ ਲਹੂ ਪੀ ਗਏ ਰਚ ਜੱਟ ਰਗੜ ਤੇ ਕਰਜ਼ੇ ਤੇ ਕੁਰਕੀਆਂ ਨੇ। ਜਿੰਨਾ ਚਿਰ ਅਸੀਂ ਨਾ ਥੋੜ੍ਹਾ ਜਿਹਾ ਆਪਣੇ ਜੀਵਨ ਨੂੰ, ਅੱਛਾ ਬਾਕੀ ਉਹ ਹੀਰ ਵਾਰਿਸ ਸ਼ਾਹ ਦੀ ਵੀ ਝੂਠੀ ਗੱਲ ਕਰਤੀ ਗੱਲ ਅੱਜ ਕੱਲ੍ਹ ਤਾਂ, ਉਹ ਤਾਂ ਕਹਿੰਦਾ ਨਾ ਵੀ ਡੋਲੀ ਚੜ੍ਹਦਿਆਂ ਮਾਰੀਆਂ ਹੀਰ ਚੀਕਾਂ। ਨਹੀਂ, ਅੱਜ ਕੱਲ੍ਹ ਇਹ ਵੀ ਕਾਰ 'ਚ ਬਹਿੰਦਿਆਂ ਕੁੜੀ ਨੇ ਬਾਏ ਕੀਤੀ, ਕਹਿੰਦੀ ਜਾ ਕੇ ਮਾਰੂੰਗੀ ਮੈਂ ਮਿਸ ਕਾਲ ਮੰਮੀ, ਕਿਉਂਕਿ ਪੰਦਰਾਂ ਹਜ਼ਾਰ ਰੁਪਏ ਮੇਕਅਪ ਤੇ ਲੱਗਿਆ, ਰੋਣਾ ਕਿਉਂ ਹੈ ਭਾਈ?
ਖਰਾਬ ਹੋ ਜੂਗਾ ਉਹ।
ਕਹਿੰਦੀ ਇਹ ਕਿ ਗੋਲੀ ਸ਼ੂਗਰ ਦੀ ਟਾਈਮ ਤੇ ਖਾ ਲਿਆ ਕਰ, ਰੱਖੀ ਆਪਣੀ ਖੇ- ਸਿਹਤ ਦਾ ਖਿਆਲ ਮੰਮੀ। ਕਹਿੰਦੀ ਡੈਡੀ ਨੂੰ ਦਾਰੂ ਹੁਣ ਘੱਟ ਘੱਟ ਕਰ ਦੇ, ਅ, ਵੱਜਦਾ ਢੀਚਕ ਜਾਂ ਵਿਗੜੀ ਚਾਲ ਮੰਮੀ, ਵੀਰਾ ਭਿੱਜੀ ਬਿੱਲੀ ਬਣ ਕੇ ਘਰੇ ਪਿਆ ਰਹਿੰਦਾ, ਆਪਣਾ ਆਪ ਨਹੀਂ ਹੁੰਦਾ ਸੰਭਾਲ ਮੰਮੀ। ਤੇ ਇਹ ਗੱਲਾਂ ਨੇ, ਚਲੋ ਠੀਕ ਹੈ, ਬੜੀ ਵਧੀਆ ਗੱਲ ਹੈ, ਖੁਸ਼ੀ ਦੀ ਗੱਲ ਹੈ। ਮੈਂ ਇਹਨਾਂ ਬੱਚਿਆਂ ਦਾ ਬੜਾ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੇਰੇ ਵਰਗੇ ਜਿਹੜੇ ਨਾ, ਜਿਵੇਂ ਆਪਾਂ ਪੰਜਾਬੀ 'ਚ ਕਹਿਣਾ, ਸਾਨੂੰ ਤਾਂ ਕਹਿੰਦੇ ਵੀ ਅਕਲ ਤੇ ਰਫਲ ਤੁਹਾਡੀ ਉੱਥੇ ਹੀ ਰੱਖ ਲੈਂਦੇ ਨੇ। ਚਲੋ ਭਾਈ, ਮੈਂ ਕਿਹਾ ਇਹ ਕਹਿੰਦੇ ਵੀ ਨਹੀਂ, ਤੁਸੀਂ ਅਕਲ ਨਾਲ ਹੀ ਲਾਏ, ਚਲੋ ਸ਼ਾਬਾਸ਼ ਤੁਹਾਡੀ ਤੁਹਾਡੇ ਤੁਹਾਡੇ ਭਾਈ। ਤੇ ਬਾਕੀ ਦੀਆਂ ਗੱਲਾਂ
ਐਂ ਕਾਹਤੋਂ ਕਹਿੰਦੇ ਨੇ ਬਾਪੂ?
ਹੈਂ?
ਐਂ ਕਾਹਤੋਂ ਕਹਿੰਦੇ ਨੇ ਵੀ ਅਕਲ ਤੇ ਰਫਲ ਰੱਖ ਐ?
ਅਸਲ 'ਚ ਗੱਲ ਪਤਾ ਕੀ ਹੈ, ਫੌਜੀ ਨੇ ਨਾ ਜਿਹੜੇ, ਉਹਨਾਂ ਨੂੰ ਪਹਿਲੀ ਗੱਲ ਤਾਂ ਮੇਰੀ ਇਹ ਰਿਕੁਐਸਟ ਹੈ, ਬੇਨਤੀ ਹੈ, ਅਰਦਾਸ ਉਹਨਾਂ ਮੂਹਰੇ ਵੀ ਤੁਸੀਂ ਫੌਜ ਦੀ ਗੱਲ ਘੱਟ ਕਰਿਆ ਕਰੋ ਆ ਕੇ, ਕਿਉਂਕਿ ਇਹ ਜਿਹੜੇ ਮਤਲਬ ਭਾਵਾਂ ਬੱਧੀ ਨਹੀਂ ਟੱਪੇ, ਤੁਸੀਂ ਇਹਨਾਂ ਨੂੰ ਰੰਗੂਨ ਦੀਆਂ ਗੱਲਾਂ ਦੱਸਦੇ ਹੋ, ਫਿਰ ਇਹ ਉਹ ਤਾਂ ਹੀ ਕਹਿੰਦੇ ਨੇ।
ਦੱਸਦੇ ਆ।
ਅੱਛਾ ਜੀ, ਫਿਰ ਟਾਈਮ ਦੇ ਪਾਬੰਦ ਹੁੰਦੇ ਨੇ, ਹਰ ਕੰਮ ਨੂੰ ਸਹੀ ਕਰਨਾ, ਹਰ ਗੱਲਬਾਤ ਜਿਹੜੀ ਹੈ। ਹੁਣ ਤੁਸੀਂ ਮੈਨੂੰ ਦੱਸੋ ਵੀ ਮੇਰੇ 'ਚ ਮੈਂ ਮੈਨੂੰ ਤਾਂ ਕਹਿ ਦਿੰਦੇ ਨੇ ਵੀ ਯਾਰ ਤੂੰ ਤੂੰ ਤਾਂ ਲੱਗਦਾ ਨਹੀਂ ਫੌਜੀ। ਮੈਂ ਕਿਹਾ ਮੈਂ ਪੈਨਸ਼ਨ ਨਹੀਂ ਲੈਂਦਾ।
ਹੂੰ।
ਅੱਛਾ, ਫੌਜੀ ਕਿਹਨੂੰ ਸਮਝਦੇ ਨੇ? ਜੋ ਥੋੜ੍ਹੀ ਜਿਹੀ ਹਿੰਦੀ ਬੋਲੇ, ਜੋ ਕਹੇ ਹਮਨੇ ਤੁਮਕੋ ਇਹ ਕਿਹਾ ਥਾ, ਤੇ ਮੈਂ ਉੱਥੇ ਹੀ ਛੱਡਿਆ ਹੋਇਆ ਸੀ।
ਹੂੰ।
ਮੈਨੂੰ ਤਾਂ ਹਿੰਦੀ ਹੁਣ ਵੀ ਜੇ ਕੋਈ ਬੋਲਣ ਲੱਗ ਜੇ ਨਾ, ਮੈਨੂੰ ਕਦੇ ਵੈਸੇ ਤਾਂ ਹਮ ਭਗਤ ਭਗਵੰਤ ਮਾਨ ਦਾ ਗਾਣਾ ਹਿੰਦੀ ਕੇ ਬਾਟ ਕਾਟ ਦੇਤੇ ਹੈ, ਪਰ ਹਮਕੋ ਕਦੇ ਕਦੇ ਹਿੰਦੀ ਆਤੀ ਹੈ, ਤੇ ਨਹੀਂ ਤਾਂ ਫਿਰ ਅਸਾਂ ਸਾਨੂੰ ਹਾਂ ਪੰਜਾਬੀ ਸਾਨੂੰ ਸਾਡੀ ਜ਼ੁਬਾਨ ਜਿਹੜੀ ਹੈ ਭਾਈ, ਮਹਾਰਾਜ ਸੱਚੇ ਪਾਤਸ਼ਾਹ ਦੀ ਬੜੀ ਬਖਸ਼ਿਸ਼ ਹੈ।
ਲੋੜ ਪੜਨੇ ਪਏ।
ਤੇ ਇਹੋ ਜਿਹੇ ਸ਼ੇਰਾਂ ਦੀ, ਇਹੋ ਜਿਹੇ ਸਮਝਦਾਰ ਬੱਚਿਆਂ ਦੀ ਮਿਹਰਬਾਨੀ ਨਾਲ ਚਲੋ ਘੱਟੋ ਘੱਟ ਦੇਖੋ, ਸਮੁੰਦਰੀ ਜਹਾਜ਼ ਨੂੰ ਡੋਬਣ ਵਾਸਤੇ ਸੂਈ ਦਾ ਸੁਰਾਖ ਬਹੁਤ ਹੁੰਦਾ, ਮਣ ਪੱਕੇ ਦੁੱਧ ਨੂੰ ਜਮਾਉਣ ਵਾਸਤੇ ਸੌ ਗ੍ਰਾਮ ਦਹੀਂ ਬਹੁਤ ਹੁੰਦਾ, ਜਾਗ ਲਾਉਣ ਵਾਸਤੇ। ਇਹ ਜਾਗ ਹੈ ਜਿਹੜੇ ਪਾਸੇ ਲੱਗ ਜੇ, ਨਾਲੇ ਸਾਨੂੰ ਤਾਂ ਜਿਹੜੇ ਪਾਸੇ ਕੋਈ ਲਾ ਦੇ ਅਸੀਂ ਬਿਨਾਂ ਸੋਚੇ ਸਮਝੇ ਲੱਗ ਜਾਂਦੇ ਹਾਂ।
ਹੂੰ।
ਤੇ ਬਾਕੀ ਉਹ ਤੁਹਾਨੂੰ ਪੰਜਾਬੀਆਂ ਦੀ ਬਹੁਤ ਹੀ ਗੱਲ ਮਸ਼ਹੂਰ ਹੈ, ਅੰਗਰੇਜ਼ਾਂ ਦਾ ਜਹਾਜ਼ ਖਰਾਬ ਹੋ ਗਿਆ ਤੇ ਮੇਰੇ ਵਰਗੇ ਮਿਸਤਰੀ ਨੂੰ ਕਹਿੰਦੇ ਇਹ ਠੀਕ ਕਰ, ਕਹਿੰਦਾ ਕੋਈ ਲਾਉਂਦੇ ਆ ਜੁਗਾੜ। ਉਹਨਾਂ ਨੇ ਠੀਕ ਕਰਤਾ। ਅੰਗਰੇਜ਼ ਕਹਿੰਦੇ ਵੀ ਉਹ ਕਹਿੰਦੇ ਪੈਸੇ ਕਿੰਨੇ ਦੀ? ਇਹ ਕਹਿੰਦਾ ਛੱਡੋ ਕੋਈ ਗੱਲ ਨਹੀਂ, ਇੰਨੇ ਕੰਮ ਦੇ ਕਾਹਦੇ ਪੈਸੇ ਲੈਣੇ ਨੇ। ਉਹ ਕਹਿੰਦਾ ਤੁਸੀਂ ਸਾਤੋਂ ਪੰਜ ਚਾਰ ਹਜ਼ਾਰ ਡਾਲਰ ਲੈ ਲਓ, ਸਾਨੂੰ ਜੁਗਾੜ ਦੇ ਦਿਓ ਤੁਹਾਡਾ। ਕਹਿੰਦਾ ਉਹਨਾਂ ਨੇ ਆਖਿਆ ਪਤਾ ਨਹੀਂ ਕੋਈ ਜੁਗਾੜ, ਹਥਿਆਰ ਹੀ, ਕੋਈ ਟੂਲ, ਕੋਈ ਚਾਬੀ, ਕੋਈ ਪਾਨਾ, ਕੋਈ ਪੰਪ ਇਹੋ ਜਿਹਾ ਹੋਊ ਜਿਹਨੇ। ਇਹ ਇਹਨਾਂ ਦੇ ਜੁਗਾੜ ਨੇ ਭਾਈ, ਬੜੀ ਚੰਗੀ ਗੱਲ ਹੈ। ਚੰਗੇ ਕੰਮ ਵਾਸਤੇ ਜੁਗਾੜ ਲਾ ਲਓ, ਚਾਹੇ ਮਾੜੇ ਕੰਮ ਵਾਸਤੇ ਲਾ ਲਓ। ਤੇ ਜੇ ਚੰਗੇ ਕੰਮ ਵਾਸਤੇ ਲਾਵਾਂਗੇ, ਉਹ ਉਹਦਾ ਚੰਗੇ ਕੰਮਾਂ ਨੂੰ ਦੁਨੀਆ ਯਾਦ ਰੱਖਦੀ, ਯਾਦ ਮਾੜੇ ਨੂੰ ਵੀ ਰੱਖਦੇ ਨੇ। ਯਾਦ ਤਾਂ ਪੋਰਸ ਵੀ ਹੈ ਤੇ ਪੁਰੂ ਵੀ ਹੈ, ਪ੍ਰਿਥਵੀ ਰਾਜ ਵੀ ਹੈ, ਜੈ ਚੰਦ ਵੀ ਹੈ, ਅੱਛਾ ਯਾਦ ਰਣਜੀਤ ਸਿੰਘ ਵੀ ਹੈ, ਯਾਦ ਡੋਗਰੇ ਵੀ ਨੇ ਜਿਨ੍ਹਾਂ ਨੇ ਇਹ ਰਾਜ ਬਰਬਾਦ ਕੀਤਾ। ਪਰ ਠੀਕ ਹੈ, ਬੰਦਾ ਜਿਹੜਾ ਨਾ ਸਭ ਕੁਝ ਬਣਾ ਲੈਂਦਾ, ਉਹਨੂੰ ਸਾਂਭਣ ਵਾਸਤੇ ਵੀ ਕੋਈ ਪਿੱਛੇ ਚਾਹੀਦਾ।
ਇਸ ਕਰਕੇ ਕਾਬਲ ਜਿਹੜੀ ਹੈ, ਬੱਚੇ ਕਾਬਲ ਹੋਣ, ਪਰਜਾ ਕਾਬਲ ਹੋਵੇ, ਲੋਕ ਕਾਬਲ ਹੋਣ, ਅਤੇ ਨਹੀਂ ਤਾਂ ਇਹ ਹੈ ਵੀ ਅਸੀਂ ਕੋਈ ਵੇਚਦਾ ਗੁਰਦੇ, ਕੋਈ ਵੇਚਦਾ ਕਲੇਜੀ, ਬਹੁਤਾ ਫਰਕ ਨਹੀਂ ਹੈ ਯਾਰੋ ਡਾਕਟਰ ਅਤੇ ਕਸਾਈਆਂ ਵਿੱਚ। ਸਾਰੇ ਟੱਬਰ ਨੂੰ ਲੈ ਜੂ ਕੈਨੇਡਾ, ਸਾਰੇ ਟੱਬਰ ਨੂੰ ਲੈ ਲੈ ਜੂ ਕੈਨੇਡਾ, ਚਲੋ ਕੁੜੀ ਦਾ ਰਿਸ਼ਤਾ ਕਰ ਦਿਓ, ਅੱਜ ਬਹੁਤਾ ਫਰਕ ਨਹੀਂ ਹੈ ਯਾਰੋ। ਪੰਜ ਸੱਤ ਸਾਲ ਉਮਰ ਦਾ ਫਰਕ ਹੈ ਸਹੁਰੇ ਅਤੇ ਜਮਾਈਆਂ ਵਿੱਚ। ਇਸ ਕਰਕੇ ਧੀ ਨੂੰ ਬਣਾ ਕੇ ਪੌੜੀ, ਪੁੱਤ ਨੂੰ ਜਹਾਜ਼ ਚਾੜ੍ਹੇ, ਇਹੋ ਜਿਹੀ ਕੁਜੋੜ ਕੁੜਮਾਈ ਦਾ ਵੀ ਫਿੱਟੇ ਮੂੰਹ। ਅਤੇ ਠੀਕ ਹੈ, ਸਮੇਂ ਮੁਤਾਬਕ ਬਾਹਰ ਜਾਣਾ ਵੀ ਜ਼ਰੂਰੀ ਹੈ, ਪਰ ਜੇ ਅਸੀਂ ਇੱਥੇ ਚੱਜ ਦਾ ਕੰਮ ਕਰੀਏ, ਮਿਹਨਤ ਕਰੀਏ, ਅਤੇ ਜੇ ਇੱਥੇ ਪ੍ਰਵਾਸੀ ਮਜ਼ਦੂਰ ਆ ਕੇ ਆਪਣਾ ਕਮਾਈ ਕਰ ਸਕਦੇ ਨੇ। ਹੁਣ ਤਾਂ ਉਹ ਤੁਸੀਂ ਸਾਰਿਆਂ ਨੇ ਸੁਣੀ ਹੈ ਧਨੀ ਰਾਮ ਚਾਤ੍ਰਿਕ ਦੀ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਪਰ ਹੁਣ ਕੀ ਹੈ ਵੀ ਗੋਡਿਆਂ ਕੋਲੋਂ ਪਾਟੀ ਹੋਈ ਜੀਨ ਚਾੜ੍ਹ ਕੇ, ਕਿਸ਼ਤਾਂ ਦੀ ਬੁਲਟ ਦੀ ਕਿੱਕ ਮਾਰ ਕੇ, ਬੇਬੇ ਪੁੱਛਦੀ ਹੈ ਪੁੱਤ ਕਿੱਥੇ ਜਾਣਾ ਹੈ, ਕਹਿੰਦਾ ਮੰਮਾ ਯਾਰ ਯਾਰ ਨੇ ਕੈਨੇਡਿਓਂ ਆਉਣਾ ਹੈ। ਬਾਪੂ ਨੂੰ ਵੀ ਵੱਢ ਖਾਣੇ ਵਾਂਗੂ ਪੈਂਦਾ ਹੈ, ਪੀ ਲੂੰ ਸਪਰੇਅ ਕੰਮ ਨੂੰ ਜੇ ਕਹਿੰਦਾ ਹੈ, ਦਾੜ੍ਹੀ ਮੁੱਛਾਂ ਫਰੈਂਚ ਕੱਟ ਕਰਵਾ ਲੀਆਂ, ਜੇਜੀ ਵੈਸ ਬਾਂਗ ਬੋਦੀਆਂ ਖੜਾ ਲੀਆਂ, ਪੱਗ ਬੰਨਣ ਦਾ ਕਜੀਆ ਮੁਕਾ ਗਿਆ, ਮਾਰਦਾ ਪਟਾਕੇ ਜੱਟ ਮੇਲੇ ਆ ਗਿਆ।
ਹਾਏ ਹਾਏ। ਹਾਂ।
ਮੀਰਜ਼ਾਦਾ ਭੇਜਤਾ ਸੁਨੇਹਾ ਲੈ ਕੇ, ਉਹ ਪੰਦਰਾਂ ਦਿਨਾਂ ਬਾਅਦ ਮੁੜ ਕੇ ਆਇਆ। ਉਹ ਕਹਿੰਦੇ ਤੂੰ ਪੰਦਰਾਂ ਦਿਨਾਂ ਬਾਅਦ ਮੁੜ ਕੇ ਆਇਆ? ਕਹਿੰਦਾ ਮੈਨੂੰ ਤੁਹਾਡੀ ਕਾਹਲ ਨੇ ਮਾਰ ਲਿਆ, ਮੈਂ ਦੋ ਮਹੀਨੇ ਨੂੰ ਮੁੜਨਾ ਸੀ। ਉਸ ਗੱਲ ਉਸ ਗੱਲ ਵਾਂਗੂ ਭਾਈ ਮੈਂ ਤਾਂ ਹੁਣ ਆਏ ਵੀ ਜੇ ਕੰਮ ਤੇ ਭੇਜਤਾ, ਕਹਿੰਦੇ ਉਹ ਮੇਰੇ ਵਰਗਾ ਭੇਜਤਾ ਦਹੀਂ ਲੈਣ, ਉਹ ਰਾਹ 'ਚ ਗੱਲਾਂ ਮਾਰਦਾ ਮਾਰਦਾ ਉਹ ਭਾਈ ਉਹਦੀ ਲੱਸੀ ਬਣ ਗਈ।
ਹੂੰ।
ਕਹਿੰਦੇ ਤੂੰ ਆ ਕੀ ਬਣਾ ਲਿਆ? ਕਹਿੰਦਾ ਮੈਂ ਕਿਹੜੇ ਰਿੜਕੇ ਲਿਆ। ਕਹਿੰਦਾ ਰਾਤ ਤੁਰੇ ਆਉਂਦੇ ਤੋਂ ਜਿੱਥੇ ਖੜ੍ਹ ਜਾਂਦਾ ਸੀ ਉੱਥੇ ਮਾੜਾ ਮੋਟਾ ਉਹ ਬਸ ਐਂ ਹੀ ਹੈ ਵੀ ਚਲੋ।
ਫਿਰ ਜਾਂਦੀ।
ਨਾਲੇ ਹੁਣ ਇਹ ਤੋਂ ਬਾਅਦ ਮੈਨੂੰ ਕਈ ਵਾਰੀ ਕਹਿੰਦੇ ਨੇ ਆਹ ਨਹੀਂ ਕਰਦਾ, ਆਹ ਨਹੀਂ ਕਰਦਾ। ਮੈਂ ਤੁਹਾਡੇ ਵੱਸ ਦੀ ਗੱਲ ਹੋਵੇ ਦੁਬਾਰਾ ਫੌਜ 'ਚ ਭਰਤੀ ਕਰਾਇਆ ਉਹ। ਮੈਂ ਕਿਹਾ ਹੁਣ ਜਿੰਨਾ ਮੈਂ ਕਰੀ ਜਾਵਾਂ ਇਹ ਤੋਂ ਵੀ ਨਾ ਜਾਇਓ ਕਿਤੇ, ਮੈਂ ਜਿੰਨਾ ਕਰੀ ਜਾਣਾ ਠੀਕ ਹੈ। ਬਾਕੀ ਉਮਰ ਦਾ ਵੀ ਤਕਾਜ਼ਾ ਹੈ, ਪਰ ਇੰਨਾ ਵੀ ਨਹੀਂ ਹੈਗਾ ਵੀ ਬਿਲਕੁਲ ਬਹਿ ਜਾਈਏ। ਸ਼ੁਕਰ ਹੈ ਦਾਤੇ ਦਾ, ਜੇ ਕੰਮ ਕਰੀ ਜਾਂਦੇ ਹਾਂ। ਅਤੇ ਜਿੱਦੇ ਬਹਿ ਗਏ, ਜਿਹੜੇ ਤੁਰਨਾ ਭੁੱਲ ਜਾਂਦੇ ਨੇ ਉਹ ਤੁਰਨੋਂ ਰਹਿ ਜਾਂਦੇ ਨੇ। ਜੇ ਤੁਸੀਂ ਤੁਰੋਗੇ, ਕੰਮ ਕਰੋਗੇ, ਤੰਦਰੁਸਤ ਰਹੋਗੇ। ਨਹੀਂ ਤਾਂ ਭਾਈ ਮੈਨੂੰ ਵੀ ਕਈ ਬੰਦੇ ਕਹਿੰਦੇ ਨੇ, ਕਹਿੰਦੇ ਉਮਰ ਤਾਂ ਖਾਸੀ ਹੈ, ਕਹਿੰਦੇ ਉਹ ਤੰਦਰੁਸਤ ਹੋ। ਮੈਂ ਫਿਰ ਆਰਾਮ ਬਾਗ 'ਚ ਪੈ ਜਾ ਜਾ ਕੇ, ਫਿਰ ਤੁਸੀਂ ਖੁਸ਼ ਹੋ। ਜਦੋਂ ਸੱਦੂ ਰੱਬ ਉਦੋਂ ਵਗ ਜਾਂਗੇ, ਪਹਿਲਾਂ ਹੀ ਤਾਂ ਨਹੀਂ। ਅੱਛਾ, ਉਹ ਕਈ ਵਾਰੀ ਬਹਿਸ ਹੁੰਦੀ ਹੈ, ਮੈਂ ਘਰ ਦੇ ਜੇ ਕਿਤੇ ਰਫੂਜਿਆਂ ਦੀ ਧੀ ਹੈ, ਹਲਵਾ ਹੁਲਵਾ ਕੜਾਹ ਕੜੂ ਬਣਾ ਦੇ, ਮੈਂ ਕਹਿੰਦਾ ਨਾ ਬੁੱਢ ਸੁਹਾਗਣ ਹੋਵੇ, ਪਰ ਬਾਹਲੀ ਬੁੱਢ ਸੁਹਾਗਣ ਨਾ ਹੋਵੇ। ਉਹ ਕਹਿੰਦੀ ਕਿਉਂ? ਮੈਂ ਕਿਹਾ ਜੇ ਬਾਹਲੀ ਬੁੱਢ ਸੁਹਾਗਣਾ ਤਾਂ ਹੀ ਜੇ ਬਾਪੂ ਦੇ ਮੱਛਰਦਾਨੀ ਲਾ ਦਿਓ, ਇਹਦੀ ਖੁੰਡੀ ਕਿੱਥੇ ਹੈ, ਇਹਨੂੰ ਤੋਰ ਕੇ ਲੈ ਜਾਓ। ਮੈਂ ਕਿਹਾ ਫਿਰ ਕੀ ਫਾਇਦਾ, ਫਿਰ ਤਾਂ ਰਾਮ ਰਾਮ ਸੱਤ ਹੈ, ਸਣੇ ਫੌਜੀ ਅੱਠ ਹੈ, ਫਿਰ ਉਹ ਮੁੜ ਕੇ।
ਹੈਂ ਜੀ। ਤੇ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ, ਥੋੜ੍ਹਾ ਜਿਹਾ ਫੌਜੀਆਂ ਨਾਲ ਵੀ ਇਨਸਾਫ ਹੋਣਾ ਚਾਹੀਦਾ ਭਾਈ। ਤੁਸੀਂ ਤੇ ਤੁਸੀਂ ਤਾਂ ਖੈਰ ਇਨਸਾਫ ਕਰਦੇ ਹੋ, ਪਰ ਅਸਲ ਗੱਲ ਫੇਰ ਉੱਥੇ ਹੀ ਆਉਂਦੀ ਹੈ। ਜਿਹੜੇ ਪੁਰਾਣੇ ਸਾਤੋਂ ਪਹਿਲਾਂ ਫੌਜੀ ਸੀ ਨਾ, ਉਹਨਾਂ ਦੇ ਹਰੇਕ ਤਰੀਕ ਅਸੀਂ ਕਹਿੰਦੇ ਇੱਕੀ ਤਰੀਕ ਨੂੰ ਦਸੰਬਰ ਦੀ ਨੂੰ ਇੱਥੋਂ ਮਿਸ਼ਰ ਗਾਜ਼ਾ ਨੂੰ ਜਹਾਜ਼ ਚੜ੍ਹੇ, ਅਠਾਈ ਦਿਨਾਂ 'ਚ ਉੱਥੇ ਲੱਗੇ। ਲੈ ਹੁਣ ਸਾਡੇ ਭਰਤੀ ਦੀ ਡੇਟ ਨਹੀਂ ਯਾਦ, ਤਰੀਕ ਨਹੀਂ ਯਾਦ ਰਹਿੰਦੀ ਵੀ ਕਦੋਂ ਹੋਏ ਸੀ। ਉਹਨਾਂ ਦੀ ਯਾਦਾਸ਼ਤ ਸੀ, ਤੇਜ਼ ਸੀ, ਦਿਮਾਗ ਸੀ। ਨਾਲੇ ਉਹ ਜਿਹੜਾ ਬੰਦਾ ਲਿਖਣ ਜਾਣਦਾ ਨਾ, ਉਹ ਹਰ ਗੱਲ ਕੰਠ ਬਹੁਤ ਘੱਟ ਕਰ ਸਕਦਾ।
ਹੂੰ।
ਅਤੇ ਜਿਹੜੇ ਨਹੀਂ ਲਿਖਣ ਜਾਣਦੇ ਉਹਨਾਂ ਦੇ ਦਿਮਾਗ 'ਚ ਹੀ ਲਿਖੀ ਹੁੰਦੀ ਹੈ, ਉਹ ਫਿਰ ਆਪਦਾ ਲਿਖੀ ਜਾਂਦੇ ਨੇ।
ਹੂੰ।
ਨਾਲੇ ਜੇ ਪਹਿਲਾਂ ਬੁੜੀਆਂ ਉਹ ਬੁੜੀਆਂ ਤੁਰੀਆਂ ਜਾਣ, ਵੇ ਤੂੰ ਉੱਥੇ ਗਿਆ ਜਿੱਥੇ ਅੰਨ ਨਾ ਪਾਣੀ ਵੇ, ਵੇ ਤੂੰ ਉੱਥੇ ਗਿਆ ਜਿੱਥੇ ਮੰਜਾ ਨਾ ਪੀੜ੍ਹੀ ਵੇ, ਜੇ ਤੂੰ ਉੱਥੇ ਗਿਆ ਜਿੱਥੇ ਦਾਲ ਨਾ ਰੋਟੀ ਵੇ। ਮਰਾਸੀ ਭੱਜਿਆ ਗਿਆ ਭੱਜਿਆ ਗਿਆ, ਕਹਿੰਦਾ ਬੇਬੇ, ਉਹ ਕਹਿੰਦੀ ਹਾਂ, ਕਹਿੰਦਾ ਆਪਣੇ ਘਰੇ ਬੁੜੀਆਂ ਆਉਂਦੀਆਂ ਨੇ। ਉਹ ਕਹਿੰਦੀ ਕਿਉਂ, ਤੈਨੂੰ ਕੀ ਪਤਾ? ਕਹਿੰਦਾ ਨਿਸ਼ਾਨੀਆਂ ਤਾਂ ਆਪਣੇ ਘਰ ਵਾਲੀਆਂ ਨੇ। ਅਤੇ ਮਰਾਸੀਆਂ ਦੇ ਕਿਉਂ ਜ਼ਿਆਦੇ ਨੇ ਮਰਾਸੀ, ਮਤਲਬ ਉਹਨਾਂ ਦਾ ਕੰਮ ਹੀ ਇਹੀ ਸੀ। ਮਰਾਸੀਆਂ ਦੇ ਆ ਗਏ ਚੋਰ, ਉਹਨੇ ਕੰਬਲ ਲਾਹ ਕੇ ਮਰਾਸੀ ਦੇ ਪੈਰਾਂ ਵਾਲੇ ਪਾਸੇ ਧਰਤਾ। ਅਤੇ ਉਹ ਜਦੋਂ ਦੇਖਿਆ ਕੋਈ ਸਮਾਨ ਨਾ ਮਿਲਿਆ, ਜਾਣ ਲੱਗਿਆ, ਉਹ ਉਹ ਕੰਬਲ ਭੁੱਲ ਗਿਆ ਕਾਹਲ 'ਚ ਵੀ ਕਿਤੇ ਉੱਠ ਨਾ ਖੜ੍ਹੇ। ਉਹ ਕਹਿੰਦਾ ਭਰਾਵਾ ਕੰਬਲ ਤਾਂ ਲੈ ਜਾ ਆਪਦਾ। ਉਹ ਕਹਿੰਦਾ ਤੂੰ ਜਾਗਦਾ ਹੀ ਪਿਆ। ਕਹਿੰਦਾ ਮੈਂ ਤਾਂ ਤੈਨੂੰ ਰੋਕਿਆ ਹੀ ਨਹੀਂ ਵੀ ਸਾਨੂੰ ਤਾਂ ਦਿਨੇ ਨਹੀਂ ਸਮਾਨ ਤੇ ਹੁੰਦਾ, ਤੈਨੂੰ ਰਾਤ ਨੂੰ ਕਿਤੇ ਆਜੂ ਇੱਥੇ। ਕਹਿੰਦਾ ਹਾਂਜੀ। ਉਹ ਬਸ ਸਮੇਂ ਦੀ ਗੱਲ ਹੈ। ਪੁਰਾਣੇ ਜ਼ਮਾਨੇ 'ਚ ਛੋਟੇ ਛੋਟੇ ਹੁੰਦੇ, ਜਵਾਕ ਜ਼ਿਆਦੇ ਹੁੰਦੇ, ਅਤੇ ਬੜਾ ਮੀਂਹ ਪਿਆ, ਮੀਂਹ ਵੀ ਮੋਹਲੇ ਧਾਰ ਪੈਂਦੇ, ਲੋਕਾਂ ਦੇ ਘਰ ਕੱਚੇ ਸੀ। ਅਤੇ ਉਹ ਮੰਜਾ ਸਿੱਟ, ਉਹ ਫੜਾ ਥੱਲੇ ਹੋਏ, ਬਿਸਤਰਾ ਸਿੱਟ ਥੱਲੇ ਹੋਏ। ਉਹ ਮੰਜ ਉਦੋਂ ਕਿਹੜਾ ਪੰਦਰਾਂ ਫੁੱਟ ਉੱਚੇ ਹੁੰਦੇ ਸੀ, ਸੱਤ ਅੱਠ ਫੁੱਟ ਨੌ ਫੁੱਟ ਮਸਾਂ, ਨਾ ਅੰਦਰ ਪੱਖੇ ਲਾਉਣੇ ਹੁੰਦੇ ਸੀ ਵੀ ਭਾਈ ਸਿਰ 'ਚ ਵੱਜੂ ਕਿਸੇ ਦੇ।
ਹੂੰ।
ਅਤੇ ਉਹ ਜਦੋਂ ਮੀਂਹ ਪੈਣ ਲੱਗ ਗਿਆ, ਪਰਨਾਲਾ, ਉਹ ਕਹਿੰਦਾ ਮੁੰਡੇ ਨੂੰ ਵੱਡੇ ਨੂੰ ਕਹਿੰਦਾ ਜਾ ਉਹ ਦੇਖ ਕੇ ਆ, ਕਹਿੰਦਾ ਚੋਂਦਾ ਕਿੱਥੋਂ ਹੈ। ਉਹ ਜਦੋਂ ਜਾ ਕੇ ਦੇਖਿਆ ਪਰਨਾਲਾ ਬੰਦ, ਅਤੇ ਉਹ ਪਰਨਾਲੇ 'ਚ ਭਾਈ ਉਹ ਜਵਾਕ ਕਿਤੇ ਲਪੇਟਿਆ ਹੋਇਆ, ਉਹ ਵੀ ਸੁੱਤਾ ਪਿਆ। ਉਹ
ਅੱਛਾ ਜੀ।
ਉਹ ਕਹਿੰਦਾ ਆ ਕੇ ਆ ਕੇ ਕਹਿੰਦਾ ਬਾਪੂ ਲੋਕ ਕਹਿੰਦੇ ਨੇ, ਕਹਿੰਦਾ ਬੱਚਾ ਰੱਬ ਦਾ ਰੂਪ ਹੁੰਦਾ, ਕਹਿੰਦਾ ਸਾਡੇ ਤਾਂ ਰੱਬ ਪਰਨਾਲੇ 'ਚ ਫਸਿਆ ਫਿਰਦਾ ਕਹਿੰਦਾ।
ਪਾਣੀ ਬੰਦ ਕਰੀ ਬੈਠੇ ਹੈਂ।
ਹਾਂ, ਇਹ ਇਸ ਕਰਕੇ ਭਾਈ ਜਿਹੜਾ ਨਾ ਹੱਸਣਾ ਖੇਲਣਾ, ਪਰ ਕਿਸੇ ਦੇ ਤੰਜ ਕਰਕੇ, ਕਿਸੇ ਦੇ ਜਿਹੜਾ ਅਪਾਹਜ ਤੇ, ਕਿਉਂਕਿ ਬਾਬਾ ਜੀ ਕਹਿੰਦੇ ਕਬੀਰ ਗਰਬ ਨਾ ਕੀਜੀਏ ਦੇਹੀ ਦੇ ਕੁਰੰਗ, ਆਜ ਕੱਲ ਤਜ ਜਾਏਂਗੇ ਜਿਉਂ ਕਾਂਚੁਰੀ ਭੁਜੰਗ। ਕਹਿੰਦਾ ਵੀ ਅਜੇ ਇਹਦਾ ਐ ਮੈਂ ਬਹੁਤ ਤਕੜਾ, ਕਦੇ ਹੱਸੋ ਨਾ, ਇੱਥੇ ਸਿਕੰਦਰ ਹੋਣੀ ਨਹੀਂ ਰਹੇ, ਆਪਾਂ ਕਿਹਦੇ ਪਾਣੀ ਹਾਰਾਂ। ਜਿਵੇਂ ਉਹ ਬਹੁ ਪਰਪੰਚ ਕਰ ਪਰਤਨ ਲਿਆਵੇ, ਸੁੱਧਾ ਰਾ ਪਿਆਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤਨ ਮੇਰਾ ਤੇਰੇ ਜੀ ਪਹਿਲੇ ਚ। ਕਾਹਦੀ ਖਾਤਰ ਜੋ ਖਾਵੇ ਪੁੱਤਾ ਖਾਵੇ ਧੀਆ, ਲੇਖਾ ਦੇ ਆਪਣੇ ਜੀਆ। ਬਸ ਜਿਹੜਾ ਜਿਹਾ ਦਸਾਂ ਨਾਂ ਦੀ ਕਿਰਤ ਕਮਾਈ ਨਾ ਜਾਂ ਜਿਹੜਾ ਜਿਹਾ ਤੁਹਾਡੇ ਸਾਧਨ ਨੇ ਉਹ ਜਿਹੇ ਕਰੀ ਜਾਓ।
ਮਾਇਆ ਧਾਰੀ ਅੰਨਾ ਬੋਲਾ ਸ਼ਬਦ ਨਾ ਸੁਣੀ ਬੋਰੋਲ ਘਚੋਲਾ। ਤੇ ਠੀਕ ਹੈ, ਗੁਜ਼ਾਰੇ ਵਾਸਤੇ ਲਾਇਕ ਮਾਇਆ ਚਾਹੀਦੀ ਵੀ ਹੈ। ਉਹ ਕੋਈ ਬੰਦਾ ਮੰਗਦਾ ਸੀ ਤੇ ਉਹ ਕਹਿੰਦਾ ਇੱਕ ਬੰਦੇ ਨੂੰ ਜਾ ਕੇ ਕਹਿੰਦਾ ਇੱਕ ਰੁਪਇਆ ਦੇ ਦੇ, ਉਹਨੂੰ ਦਸ ਰੁਪਏ ਦੇ ਤੇ। ਉਹ ਥੋੜ੍ਹੀ ਦੂਰ ਜਾ ਕੇ ਜਦੋਂ ਗਿਆ, ਕਹਿੰਦਾ ਯਾਰ ਬੰਦਾ ਠੀਕ ਲੱਗਦਾ। ਉਹ ਕਹਿੰਦਾ ਭਰਾਵਾ ਗੱਲ ਸੁਣ। ਉਹ ਕਹਿੰਦਾ ਹਾਂ। ਕਹਿੰਦਾ ਤੂੰ ਮੰਗਦਾ ਕਿਉਂ ਹੈ?
ਹੂੰ।
ਕਹਿੰਦਾ ਤੂੰ ਵੀ ਮੰਗਿਆ ਕਰੇਗਾ।
ਹੂੰ।
ਕਹਿੰਦਾ ਕਿਉਂ? ਕਹਿੰਦਾ ਮੈਂ ਵੀ ਐਂ ਕਰਦਾ ਸੀ, ਜਿਹੜਾ ਇੱਕ ਰੁਪਇਆ ਮੰਗਦਾ ਉਹਨੂੰ ਦਸ ਦੇ ਦਿੰਦਾ ਸੀ।
ਅੱਛਾ।
ਕਹਿੰਦਾ ਮੈਂ ਕਹਿੰਦਾ ਤੂੰ ਤੂੰ ਕਹਿੰਦਾ ਥੋੜ੍ਹਾ ਜਿਹਾ ਵਿਆਹ ਦਾ ਫੁਕਰਾ ਨਾ ਬਣ, ਕਹਿੰਦਾ ਜਿਹੜਾ ਇੱਕ ਰੁਪਇਆ ਮੰਗਦਾ ਉਹਨੂੰ ਇੱਕ ਹੀ ਦਿਆ ਕਰ।
ਵੰਡਦੇ।
ਕਹਿੰਦਾ ਉਹ ਗੱਲ ਮੰਗੂ ਉਹ ਆਪਣੇ ਜਿਹੜਾ ਬਿਜਲੀ ਬੋਰਡ ਦਾ ਮਹਿਕਮਾ ਵਿਚਾਰਾ ਕਿਤੇ ਲਾਉਣ ਗਿਆ ਕਿਸੇ ਦੇ ਕੁਛ, ਤੇ ਚੰਗਾ ਜਿਹਾ ਘਰ ਦੇਖ ਕੇ, ਤੇ ਜ਼ਿਮੀਂਦਾਰਾਂ ਦਾ ਘਰ ਸੀ, ਕਹਿੰਦਾ ਮਾਤਾ ਜੀ ਦੋ ਪ੍ਰਸ਼ਾਦੇ ਬਣਾ ਦਿਓ। ਕਹਿੰਦੀ ਪੁੱਤ ਰੱਬ ਦਾ ਦਿੱਤਾ ਸਭ ਕੁਛ ਬਣਾ ਦਿੰਦੇ ਆ।
ਹੂੰ।
ਰੋਟੀ ਬਣਾਤੀ ਤੇ ਉਹਨੂੰ ਕੀ ਪਤਾ ਸੀ ਵੀ ਮਗਰ ਤਾਰ ਖਿੱਚਣ ਵਾਲਾ ਆਉਂਦਾ, ਮਗਰ ਲਾਟੂ ਜੇ ਉਹ ਜਿਹੜੇ ਲਾਉਂਦੇ ਹੁੰਦੇ ਨੇ ਕੋਈ ਉਹ ਤਾਰ ਨੂੰ ਇੱਕ ਅੱਡ ਰੱਖਣ ਵਾਸਤੇ। ਉਹ ਆਈ ਗਈ ਬੁੜੀ ਰੋਟੀਆਂ ਪਕਾਈ ਗਈ, ਨੂੰਹਾਂ ਧੀਆਂ ਕਿਤੇ ਗਈਆਂ ਹੋਈਆਂ ਸੀ ਜੇ ਮੇਲੇ 'ਤੇ ਜਾਂ ਦੀਵਾਨ 'ਤੇ। ਤੇ ਇੱਕ ਕਹਿੰਦਾ ਮਾਤਾ ਜੀ ਕਹਿੰਦਾ ਦੇਖੋ ਦਾਣੇ ਦਾਣੇ 'ਤੇ ਮੋਹਰ ਹੁੰਦੀ ਹੈ। ਕਹਿੰਦੀ ਦਾਦੇ ਮੰਗਣਾ ਤੁਹਾਡੀ ਤਾਂ ਬੋਰੀਆਂ 'ਤੇ ਮੋਹਰ ਹੈ, ਤੁਹਾਨੂੰ ਦਾਣੇ ਦੂਣੇ ਨਾਲ ਕੀ ਹੁੰਦਾ। ਤੇ ਇੱਕ ਕਹਿੰਦਾ ਸਿਆਣਾ ਜਿਹਾ ਕਹਿੰਦਾ ਮਾਤਾ ਜੀ ਮੋਹਰ ਜੇਬ 'ਚ ਰੱਖਦਾ, ਜਿੱਥੇ ਦਾਣੇ ਦੇਖਦੇ ਉੱਥੇ ਹੀ ਲਾ ਲੈਂਦੇ ਹਾਂ। ਕਹਿੰਦਾ ਹਾਂਜੀ। ਤੇ ਬਾਕੀ ਇਹ ਵੀ ਠੀਕ ਹੈ, ਇਹਨਾਂ ਕੁਝ ਕਹਿੰਦੇ ਖਿਮਾ ਦੇ ਜਾਚਕਾਂ।
ਸਹੀ ਹੈ।
ਕੋਈ ਕਿਸੇ ਨੂੰ ਕੋਈ ਸ਼ਬਦ ਜਿਹੜਾ ਉਹ ਚੁੱਭ ਗਿਆ ਹੋਵੇ ਤੇ ਉਹਨੂੰ ਮਤਲਬ ਜ਼ਿਆਦਾ ਜ਼ਹਿਰੀਲਾ ਨਾ ਬਣਾਇਓ ਉਹ, ਕਿਉਂਕਿ ਹਾਸੀ ਮਜ਼ਾਕ 'ਚ ਕਈ ਵਾਰੀ ਆਪਾਂ ਹੱਸਦੇ ਹੱਸਦੇ ਠੱਠੇ 'ਚ ਨਾ ਗੱਲਾਂ, ਉਹ ਕਹਿੰਦੇ ਕਾਣੇ ਨੂੰ ਕਾਣਾ ਨਾ ਆਖੀਏ, ਕਾਣਾ ਕਰਦਾ ਵੱਟ, ਉਹਨੂੰ ਕੋਲ ਬਿਠਾ ਕੇ ਪੁੱਛੀ ਬਾਈ ਕਿਵੇਂ ਬਹਿ ਗਈ ਸੀ ਅੱਖ, ਆਪ ਹੀ ਦੱਸ ਦਿੰਦਾ ਉਹ।
ਆਪ ਹੀ ਦੱਸ।
ਤੇ ਹਾਂਜੀ, ਤੇ ਨਾਲੇ ਕਿਤੇ ਫੇਰ ਮਹਾਰਾਜ ਸੱਚੇ ਪਾਤਸ਼ਾਹ ਟਾਈਮ ਦੇਊਗਾ ਫੇਰ, ਕਿਉਂਕਿ ਸਾਡੇ ਕੋਲ ਤਾਂ ਗੱਲਾਂ ਤਾਂ ਮੁੱਕਦੀਆਂ ਹੀ ਨਹੀਂ ਜਿੰਨੀਆਂ ਮਰਜ਼ੀ ਕਰੀ ਜਾਈਏ। ਤੇ ਗੱਲ 'ਚੋਂ ਗੱਲ ਨਿਕਲ ਆਉਂਦੀ ਹੈ। ਤੇ ਬੰਦਾ ਕੋਈ ਖੜ੍ਹ ਗਿਆ ਵੋਟਾਂ 'ਚ, ਉਹ ਜਾ ਕੇ ਕਹਿੰਦਾ ਕਹਿੰਦਾ ਬਈ ਮੈਂ ਕਹਿੰਦਾ ਵੋਟਾਂ 'ਚ ਖੜ੍ਹਾ ਹੋਇਆ, ਤੇ ਕਹਿੰਦਾ ਭਾਈ ਗੱਲ ਮਸ਼ਹੂਰ ਹੈ, ਕਹਿੰਦਾ ਮਸ਼ਹੂਰ ਤਾਂ ਮੂਸੇ ਦੇ ਖਰਬੂਜੇ ਬਹੁਤ ਨੇ, ਕਹਿੰਦਾ ਮੂਸਾ ਭਾਈ ਚੂਹੇ ਨੂੰ ਵੀ ਕਹਿੰਦੇ ਨੇ, ਚੂਹਾ ਕਹਿੰਦਾ ਗਣੇਸ਼ ਜੀ ਦੀ ਸਵਾਰੀ ਹੈ, ਤੇ ਗਣੇਸ਼ ਜੀ ਕਹਿੰਦਾ ਸ਼ਿਵ ਜੀ ਦੇ ਲੜਕੇ ਸੀ, ਸ਼ਿਵ ਜੀ ਕਹਿੰਦਾ ਹਿਮਾਲਾ ਪਰਬਤ 'ਤੇ ਰਹਿੰਦੇ ਸੀ, ਹਿਮਾਲਾ ਪਰਬਤ 'ਤੇ ਬੂਟੀਆਂ ਬਹੁਤ ਹੁੰਦੀਆਂ ਨੇ, ਬੂਟੀਆਂ ਕਹਿੰਦਾ ਭਾਈ ਆਪਣੇ ਕਹਿੰਦਾ ਕੁੜੀਆਂ ਪਹਿਲਾਂ ਚਾਦਰਾਂ 'ਤੇ ਪਾਉਂਦੀਆਂ ਹੁੰਦੀਆਂ। ਤੇ ਕਹਿੰਦਾ ਹੁਣ ਅੱਜ ਕੱਲ੍ਹ ਤਾਂ ਕਹਿੰਦਾ ਉਹ ਕਹਿੰਦੀ ਮੈਂ ਤੇ ਕਹਿੰਦੀ ਮੈਂ ਨਾ ਕਹਿੰਦੇ ਮੈਂ ਚਾਦਰ ਕੱਢਦੀ ਹਾਂ, ਮੈਂ ਪਾਉਂਦੀ ਹਾਂ ਤੋਪੇ। ਅੱਜ ਕੱਲ੍ਹ ਕੁੜੀ ਕਹਿੰਦੀ ਨਾ ਮੈਂ ਚਾਦਰ ਕੱਢਦੀ ਹਾਂ ਨਾ ਮੈਂ ਤੋਪੇ ਪਾਉਂਦੀ ਹਾਂ, ਮੇਰੇ ਮੋਮ ਡੈਡ ਸੁਣ ਲਓ, ਕਹਿੰਦੀ ਮੈਂ ਟਿਕਟੋਕ ਚਲਾਉਂਦੀ ਹਾਂ। ਕਿਹੜੀਆਂ ਚਾਦਰਾਂ ਕੱਢਦੀਆਂ ਨੇ ਕਿਹੜੀਆਂ ਭਾਈ। ਤੇ ਉਸ ਕਰਕੇ ਉਹ ਫਿਰ ਅਖੀਰ 'ਤੇ ਆ ਕੇ ਨਾ ਕਹਿੰਦਾ ਕਹਿੰਦਾ ਭਾਈ ਗੱਲ ਤਾਂ ਇਹ ਹੈ ਵੀ ਮੈਂ ਵੋਟਾਂ 'ਚ ਖੜ੍ਹਾ ਹੋ ਗਿਆ, ਕਹਿੰਦਾ ਤੁਸੀਂ ਮੈਨੂੰ ਵੋਟਾਂ ਪਾ ਦਿਓ। ਹਰਿਆਣੇ 'ਚ ਜਿਵੇਂ ਆਪਣੇ ਪਹਿਲਾਂ ਗਾਉਣ ਵਾਲੀ ਨੂੰ ਲਾ ਦਿੰਦੇ ਨੇ ਨਾ ਵੀ ਵੋਟਾਂ ਵਾਲੇ ਜਾ ਕੇ ਉਹ ਲਾਤਾ ਭਾਈ, ਉਹਨਾਂ ਨੇ ਤਾਂ ਬੜੇ ਵਧੀਆ ਸ਼ਬਦ ਕਹੇ, ਕਹਿੰਦੇ ਹਰਿਆਣਾ ਕੇ ਲੋਗੋਂ ਕੇ ਦੁੱਖ ਦੂਰ ਕਰਨੀਆਂ ਆ ਗਿਆ ਮੈਨੇ ਰਾਗਣੀਆਂ ਵੀ ਸੁਣੀਆਂ ਭਾਈ।
ਹਰਿਆਣਵੀ ਵੀ ਮੈਨੇ ਆਪ ਐਸਾ। ਤੇ ਜਦੋਂ ਕਹਿਣ ਲੱਗੇ ਨਾ, ਹਰਿਆਣੇ ਕੇ ਲੋਗੋਂ ਕੇ ਦੁੱਖ ਦੂਰ ਕਰਨੀਆਂ ਆ ਗਿਆ, ਬੇਕਾਰੀ ਔਰ ਭੂਖ ਮਰੀ ਮਰੀ ਕਾ ਨਾਸ਼ ਕਰਨੀਆਂ ਆ ਗਿਆ। ਪਿਛਲਾ ਲਫ਼ਜ਼ ਉਹਨੇ ਜਦੋਂ ਬੋਲਿਆ ਨਾ, ਨਾਸ਼ ਕਰਨੀਆਂ ਆ ਗਿਆ ਬਈ, ਨਾਸ਼ ਕਰਨੀਆਂ ਆ ਗਿਆ, ਉਹ ਦਸ ਬਾਰਾਂ ਵਾਰੀ ਬੋਲਿਆ। ਉਹ ਉੱਠ ਕੇ ਲੀਡਰ ਕਹਿੰਦਾ, ਅਰੇ ਕਹਿੰਦਾ ਸਾਲੇ ਬਾਉਲੇ, ਕਹਿੰਦਾ ਮੇਰਾ ਉਸਤਤ ਕਰਨ ਲੱਗ ਰਹੇ ਕਿ ਮੇਰਾ ਭੰਡਾ ਫੋੜਨ ਲੱਗ ਰਹੇ? ਕਹਿੰਦਾ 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 ਸੱਚੀ ਗੱਲ ਦੱਸੀ ਜਾਂਦੇ, ਉਹ ਤਾਂ ਨਾਸ਼ ਕਰਨੀ ਆ ਗਿਆ ਵੀ ਨਾਸ਼ ਕਰਨੀ ਆ ਗਿਆ। ਕਹਿੰਦਾ ਉਹ ਉਸ ਗੱਲ ਵਾਂਗੂ ਭਾਈ ਕਈ ਵਾਰੀ ਨਾ। ਤੇ ਅੱਜ ਕੱਲ੍ਹ ਭਾਈ ਕੁੜੀ ਵਿਆਹ ਕੇ ਲੈ ਗਏ ਤੇ ਕਰਜ਼ਾਈ ਕਰ ਕਰਤੇ, ਛਾਪਾਂ ਚੈਨਾ ਪੀਅਰ ਵਾਲੇ ਜੀਜਿਆਂ ਨੇ, ਬਾਹਰ ਗਿਆਂ ਦੇ ਘਰ ਤੇ ਜ਼ਮੀਨ ਦੱਬੇ ਰਿਸ਼ਤੇਦਾਰਾਂ ਤੇ ਭਾਈ ਭਤੀਜਿਆਂ ਨੇ। ਇੱਥੇ ਬਜ਼ੁਰਗ ਭਈਏ ਤੇ ਜਵਾਕ ਰਹਿ ਗਏ, ਪੰਜਾਬ ਮਾਜਤਾ ਆਈਲੈਟਸ ਤੇ ਬੀਜਿਆਂ ਨੇ। ਹੜਬਾਂ ਸੁੱਕੀਆਂ ਤੁਰਦਿਆਂ ਦੇ ਭਿੜਨ ਗੋਡੇ, ਸਾਹ ਦੇ ਰੋਗ ਲਾਤੇ ਬਰਗਰ ਪੀਜਿਆਂ ਨੇ। ਪੈਲਸ, ਟਰੈਕਟਰ, ਬੱਸਾਂ, ਧਾਰਮਿਕ ਸਮਾਗਮਾਂ ਤੇ ਚੈਨ ਖੋਹ ਲਈ ਦਹਾੜ ਦੀ ਡੀਜਿਆਂ ਨੇ।